ਕਿ ਚਰਨਜੀਤ ਤਾਂ ਬਹੁਤ ਹੋਣਗੇ ਦੁਨੀਆ ਦੇ ਵਿੱਚ ਐ ਪਰ, ਕਿ ਚਰਨਜੀਤ ਤਾਂ ਬਹੁਤ ਹੋਣਗੇ ਦੁਨੀਆ ਦੇ ਵਿੱਚ ਐ ਪਰ, ਉਹ ਨਹੀਂ ਕੋਈ ਬਣ ਸਕਦਾ ਜੋ ਬਾਦਸ਼ਾਹ ਸੁਰਾਂ ਦਾ ਹੈ। ਐਡ ਲੱਗਦੀ ਹੁੰਦੀ ਸੀ ਵੀ ਚਰਨਜੀਤ ਆਹੂਜਾ ਦੇ ਸੰਗੀਤ ਨਾਲ ਸ਼ਿੰਗਾਰੀ ਕੈਸਟ ਆ ਤੇ ਗਾਇਕ ਤੇ ਇੰਨੀ ਡੇਟ ਨੂੰ ਆਉਣੀ ਹੈ। 10 ਲੱਖ ਟੇਪ ਦੂਸਰੇ ਦਿਨ ਪੰਜਾਬ 'ਚ ਲੱਭਦੀ ਨਹੀਂ ਸੀ ਹੁੰਦੀ।
ਓਕੇ।
ਕੈਸਟ 10 ਲੱਖ ਕੈਸਟ ਦੀ ਗੱਲ ਕਰਦਾ, ਜਿਹਦਾ ਰੇਟ 30 ਤੋਂ 35 ਰੁਪਏ ਹੁੰਦਾ ਸੀ ਇੱਕ ਕੈਸਟ ਦਾ।
ਇੱਕਦਮ ਚਰਨਜੀਤ ਆਹੂਜਾ ਜੀ ਦੀ ਖਬਰ ਆਉਂਦੀ ਹੈ ਕਿ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ।
ਜੀ। ਕਾਲ ਆਈ ਤੇ ਬਾਹਰੋਂ ਤੇ ਮੈਂ ਕੈਨੇਡਾ ਤੋਂ, ਮੈਂ ਉਹ ਪਿਕ ਕਰ ਲਈ। ਉਹ ਕਹਿੰਦਾ ਵੀ ਗੁਰੂ ਜੀ, ਮੇਰੇ ਇੱਕਦਮ ਮਨ ਦੇ ਵਿੱਚ ਹੋਇਆ ਕਿਉਂਕਿ ਬਿਮਾਰ ਚੱਲ ਰਹੇ ਸੀਗੇ, ਪਤਾ ਸੀਗਾ। ਤੇ ਮੈਂ ਕਿਹਾ ਕੱਟੋ ਫੋਨ। ਮੈਂ ਪੰਕਜ ਆਹੂਜਾ ਨੂੰ ਫੋਨ ਲਾਇਆ, ਉਹਨਾਂ ਦੇ ਬੇਟੇ ਨੂੰ, ਤੇ ਉਹ ਕਹਿੰਦਾ ਪਾਪਾ ਚਲੇ ਗਏ। ਮੇਰੇ ਕੋਲ ਅੱਜ ਵੀ ਉਹਨਾਂ ਦੇ ਲਿਖੇ ਹੋਏ ਹੈਂਡਰਾਈਟਿੰਗ, ਮੇਰੀ ਹੈਂਡਰਾਈਟਿੰਗ ਨੂੰ ਕੱਟ ਕੇ ਇਸ ਲਾਈਨ ਨੂੰ ਇੱਥੇ ਕਰ, ਇਸ ਲਾਈਨ ਨੂੰ ਇੱਥੇ ਕਰ, ਅੱਜ ਵੀ ਪਈ ਹੈ।
ਓਕੇ।
ਉਹਨਾਂ ਦੇ ਹੱਥ ਦੀ ਲਿਖਾਈ ਮੇਰੇ ਕੋਲ ਅੱਜ ਵੀ ਪਈ ਹੈ।
ਜਦੋਂ ਗਾਣਾ ਰਿਕਾਰਡ ਕਰਨਾ ਹੁੰਦਾ ਸੀ ਜਾਂ ਕੋਈ ਬਣਾਉਣਾ ਹੁੰਦਾ ਸੀ ਤਾਂ ਕਿਵੇਂ ਦਾ ਮਾਹੌਲ ਬਣ ਜਾਂਦਾ ਸੀ?
ਉਹਨਾਂ ਦੇ ਇੱਕ ਤਰੀਕਾ ਸੀ ਕੰਮ ਕਰਨ ਦਾ ਕਿ ਜਦੋਂ ਕਿਸੇ ਵੀ ਆਰਟਿਸਟ ਨੇ ਜਾਂ ਰਾਈਟਰ ਨੇ ਜਾਣਾ ਜਾਂ ਉਹਨਾਂ ਨੇ ਗਾਣਾ ਪੜ੍ਹਨਾ ਤਾਂ ਉਹਨਾਂ ਨੂੰ ਪੜ੍ਹਦੇ ਸਾਰ ਪਤਾ ਲੱਗਦਾ ਸੀ ਕਿ ਇਹ ਗਾਣਾ ਇਸ ਆਰਟਿਸਟ ਦੇ ਵਾਸਤੇ ਹੁੰਦਾ।
ਨੂੰ ਬੜੇ ਪਸੰਦ ਸੀ Amar Singh Chamkila ਜੀ, ਹਮੇਸ਼ਾ ਤਾਰੀਫ ਕਰਦੇ ਸੀ ਉਹਨਾਂ ਦੀ।
ਜੀ ਬਿਲਕੁਲ। ਤੇ ਉਹਨਾਂ 'ਚ ਜਿਹੜੀ ਕੈਚਿੰਗ ਪਾਵਰ ਬਹੁਤ ਸੀ। ਜਿਵੇਂ ਬਾਕੀ ਆਰਟਿਸਟਾਂ 'ਤੇ ਕਈ ਵਾਰ ਟਾਈਮ ਲਾਉਣਾ ਪੈਂਦਾ ਜਾਂ ਮਿਹਨਤ ਕਰਨੀ ਪੈਂਦੀ ਹੈ, ਤਾਂ ਚਮਕੀਲੇ ਦੇ ਉੱਤੇ ਜਿਹੜੀ ਮਿਹਨਤ ਹੈ ਬਹੁਤ ਘੱਟ ਕਰਨੀ ਪੈਂਦੀ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC punjabi, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾ। ਕੁਝ ਦਿਨ ਪਹਿਲਾਂ ਪੰਜਾਬੀ ਇੰਡਸਟਰੀ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਪੰਜਾਬੀ ਸੰਗੀਤ ਦੇ ਸਮਰਾਟ ਚਰਨਜੀਤ ਆਹੂਜਾ ਜੀ ਇਸ ਦੁਨੀਆ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਗਏ। ਇਸ ਗੱਲ ਤੇ ਯਕੀਨ ਕਰਨਾ ਸਭ ਦੇ ਲਈ ਮੁਸ਼ਕਿਲ ਹੈ ਕਿ ਉਹ ਸਾਡੇ ਵਿੱਚ ਨਹੀਂ ਰਹੇ। ਪਿਛਲੇ 4 ਦਹਾਕਿਆਂ ਤੋਂ ਉਹ ਇੰਡਸਟਰੀ ਦੇ ਨਾਲ ਜੁੜੇ ਹੋਏ ਸੀ। ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਦੇ ਨਾਲ ਆਪਣੀ ਸ਼ੁਰੂਆਤ ਕੀਤੀ ਤੇ ਇੰਡਸਟਰੀ ਦੇ ਵਿੱਚ ਇੱਕ ਅੱਛਾ ਨਾਮ ਬਣਾਇਆ। ਉਹਨਾਂ ਦੇ ਵਿੱਚੋਂ ਇੱਕ ਨੇ ਫੇਮਸ ਲਿਰਿਸਿਸਟ ਭੱਟੀ ਭੜੀਵਾਲਾ ਜੀ। ਅੱਜ ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਖੁਸ਼ੀ ਜੀ।
ਠੀਕ ਹੋ ਸਰ ਤੁਸੀਂ?
ਜੀ ਬਿਲਕੁਲ ਠੀਕ ਹੈ ਜੀ।
ਸਰ, ਇੱਕਦਮ ਚਰਨਜੀਤ ਆਹੂਜਾ ਜੀ ਦੀ ਖਬਰ ਆਉਂਦੀ ਹੈ ਕਿ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ ਤੇ ਇਸ ਗੱਲ ਤੇ ਯਕੀਨ ਕਰਨਾ ਸਭ ਦੇ ਲਈ ਬੜਾ ਮੁਸ਼ਕਿਲ ਹੈ।
ਜੀ ਬਿਲਕੁਲ। ਜੀ ਜੀ।
ਤੁਹਾਡੀ ਸ਼ੁਰੂਆਤ ਉਹਨਾਂ ਦੇ ਨਾਲ ਹੁੰਦੀ ਹੈ, ਬਹੁਤ ਸਾਰੀਆਂ ਤੁਹਾਡੀਆਂ ਯਾਦਾਂ ਨੇ, ਤੁਹਾਨੂੰ ਨਾਮ ਉਹਨਾਂ ਨੇ ਦਿੱਤਾ।
ਜੀ ਬਿਲਕੁਲ। ਜੀ। ਜੀ ਬਿਲਕੁਲ।
ਸੋ ਕਿੰਨਾ ਮੁਸ਼ਕਿਲ ਸੀ ਉਸ ਟਾਈਮ ਤੇ ਜਦੋਂ ਤੁਹਾਡੇ ਕੋਲ ਖਬਰ ਆਉਂਦੀ ਹੈ ਕਿ ਉਹ ਸਾਡੇ ਵਿੱਚ ਨਹੀਂ ਰਹੇ, ਉਸ ਚੀਜ਼ ਤੇ ਯਕੀਨ ਕਰਨਾ?
ਜੀ। ਜੀ ਬਿਲਕੁਲ। ਮੈਂ ਬਾਈ ਚਾਂਸ ਮੈਂ ਔਨ ਰੋਡ ਹੀ ਸੀ, ਮੈਂ ਉਹਨਾਂ ਦੇ ਘਰ ਤੋਂ ਗੁਰੂ ਜੀ ਤੋਂ ਥੋੜ੍ਹਾ ਦੂਰ ਹੀ ਸੀਗਾ, 2 ਕਿਲੋਮੀਟਰ ਦੇ ਫਾਸਲੇ 'ਤੇ। ਅਤੇ ਮੇਰਾ ਫੋਨ ਕਿਤੇ ਮੈਂ ਮੀਟਿੰਗ ਸੀ, ਮੈਂ ਸਾਇਲੈਂਟ ਤੋਂ ਔਨ ਕਰਨਾ ਭੁੱਲ ਗਿਆ, ਸਾਇਲੈਂਟ ਸੀ। ਤਾਂ ਮੈਂ ਜਦੋਂ ਅਚਾਨਕ ਦੇਖਿਆ ਤਾਂ 30-35 ਕਾਲਾਂ, 40 ਕਾਲਾਂ ਦੇ ਕਰੀਬ ਆਈਆਂ, ਬਾਹਰੋਂ ਵੀ, ਵਿਦੇਸ਼ਾਂ ਤੋਂ ਵੀ। ਮੈਂ ਕਿਹਾ ਸੋਚਿਆ ਪਤਾ ਨਹੀਂ ਕੀ ਹੋ ਗਿਆ ਅੱਜ ਲੋਕਾਂ ਨੂੰ, ਇੰਨੀਆਂ ਕਾਲਾਂ ਕਿਉਂ ਆ ਰਹੀਆਂ ਨੇ।
ਜੀ।
ਅਤੇ ਮੈਂ ਇੱਕ ਕਾਲ ਆਈ ਤੇ ਬਾਹਰੋਂ, ਤੇ ਮੈਂ ਕੈਨੇਡਾ ਤੋਂ, ਮੈਂ ਉਹ ਪਿਕ ਕਰ ਲਈ। ਉਹ ਕਹਿੰਦਾ ਵੀ ਗੁਰੂ ਜੀ, ਮੇਰੇ ਇੱਕਦਮ ਮਨ ਦੇ ਵਿੱਚ ਹੋਇਆ, ਕਿਉਂਕਿ ਬਿਮਾਰ ਚੱਲ ਰਹੇ ਸੀਗੇ, ਪਤਾ ਸੀਗਾ। ਅਤੇ ਮੈਂ ਕਿਹਾ ਕੱਟੋ ਫੋਨ। ਮੈਂ ਪੰਕਜ ਆਹੂਜਾ ਨੂੰ ਫੋਨ ਲਾਇਆ, ਉਹਨਾਂ ਦੇ ਬੇਟੇ ਨੂੰ, ਅਤੇ ਉਹ ਕਹਿੰਦਾ ਪਾਪਾ ਚਲੇ ਗਏ। ਅਤੇ ਇੱਕਦਮ ਜਿੱਦਾਂ ਝਟਕਾ ਵੱਜਿਆ, ਮੈਂ ਉੱਥੇ ਰਸ਼ ਬਹੁਤ ਸੀ, ਟ੍ਰੈਫਿਕ ਬਹੁਤ ਸੀ, ਬੜਾ ਮੁਸ਼ਕਿਲ ਸੀ ਗੱਡੀ ਕੱਢਣਾ। ਪਹਿਲਾਂ ਤਾਂ ਮੈਂ 2 ਮਿੰਟ ਲਈ ਰੁਕ ਕੇ ਸਾਈਡ 'ਤੇ ਆਰਾਮ ਨਾਲ ਆਪਣੇ ਆਪ ਨੂੰ ਕੰਟਰੋਲ ਕੀਤਾ ਪਹਿਲਾਂ, ਕਿਉਂਕਿ ਸਦਮਾ ਇੱਕਦਮ ਲੱਗਿਆ ਝਟਕਾ ਵੀ ਗੁਰੂ ਜੀ ਹੈ ਨਹੀਂ। ਸੋ ਮੈਂ ਨਾਲ ਹੀ 10 ਕੁ ਮਿੰਟ ਬਾਅਦ ਮੈਂ ਘਰੇ ਚਲੇ ਗਿਆ ਅਤੇ ਜਾ ਕੇ ਜਦੋਂ ਦੇਖਿਆ ਐਡੇ ਵੱਡੇ ਸੰਗੀਤ ਦੇ ਸਮਰਾਟ ਅਤੇ ਅੱਜ ਜਿਨ੍ਹਾਂ ਦੇ ਆਲੇ ਦੁਆਲੇ ਸੈਂਕੜੇ ਲੋਕ ਹੋਇਆ ਕਰਦੇ ਸੀ, ਜਿਨ੍ਹਾਂ ਨੂੰ ਦੇਖਣ ਲਈ ਸੈਂਕੜੇ ਲੋਕਾਂ ਦੀ ਭੀੜ ਹੋਇਆ ਕਰਦੀ ਸੀ, ਅਤੇ ਅੱਜ ਉਹ ਆਪਣੇ ਜਿਹੜਾ ਉਹਦੇ ਵਿੱਚ ਆਪਣਾ ਇਕੱਲੇ ਪਏ ਨੇ, ਹੈ ਨਾ।
ਜੀ।
ਅਤੇ ਬੜਾ ਮਤਲਬ ਦਰਦਨਾਕ ਕਹਿ ਲਈਏ ਆਪਾਂ ਸੀਨ ਸੀ ਸਾਡੇ ਲਈ, ਕਿਉਂਕਿ ਬਹੁਤ ਸਾਰਾ ਜ਼ਿੰਦਗੀ ਦਾ ਹਿੱਸਾ ਅਸੀਂ ਕਹਿ ਲਈਏ ਬਹੁਤਾਤ ਹਿੱਸਾ ਉਹਨਾਂ ਦੇ ਨਾਲ ਸਾਡਾ ਬੀਤਿਆ, ਉਹਨਾਂ ਦੇ ਆਸ਼ੀਰਵਾਦ ਨਾਲ ਇੱਥੋਂ ਤੱਕ ਜਿੱਥੇ ਤੱਕ ਅੱਜ ਆਏ ਹਾਂ, ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਹੈ।
ਜੀ ਸਰ, ਕਿੰਨੇ ਕੁ ਟਾਈਮ ਤੋਂ ਬਿਮਾਰ ਚੱਲ ਰਹੇ ਸੀ, ਕੈਂਸਰ ਦੇ ਨਾਲ ਜੂਝ ਰਹੇ ਸੀ?
ਜੀ।
ਤੁਹਾਡੀ ਮੁਲਾਕਾਤ ਕਦੋਂ ਹੋਈ ਆਖਰੀ ਉਹਨਾਂ ਦੇ ਨਾਲ?
ਜੀ, ਉਹ ਕਾਫੀ ਦੇਰ ਤੋਂ, ਲੰਮੇ ਸਮੇਂ ਤੋਂ ਉਹਨਾਂ ਨੂੰ ਪ੍ਰੋਬਲਮ ਸੀ। ਪਹਿਲਾਂ ਗਲੇ ਦੇ ਵਿੱਚ ਸੀ ਅਤੇ ਉਹ ਕਾਫੀ ਦੇਰ 8-10 ਸਾਲ ਉਹ ਵੀ ਟਰੀਟਮੈਂਟ ਚੱਲਦਾ ਰਿਹਾ। ਉਸ ਤੋਂ ਬਾਅਦ ਫਿਰ ਗਲੇ ਤੋਂ ਬਾਅਦ ਲਿਵਰ 'ਤੇ ਹੋ ਗਿਆ ਅਤੇ ਹੁਣ ਤਕਰੀਬਨ ਆਪਾਂ ਲਾ ਲਈਏ ਵੀ ਕਿਉਂਕਿ 2020 ਦੇ ਵਿੱਚ ਲੋਕਡਾਊਨ ਦੇ ਦੌਰਾਨ ਉਹ ਦਿੱਲੀ ਤੋਂ ਮੋਹਾਲੀ ਮੂਵ ਹੋਏ ਸੀ।
ਓਕੇ।
ਜਿਹੜਾ ਸੰਗੀਤਿਕਾ ਸਟੂਡੀਓ ਮੋਹਾਲੀ ਹੈ, ਉਹ ਲੋਕਡਾਊਨ ਦੇ ਦਰਮਿਆਨ ਹੀ ਬਣਿਆ ਅਤੇ 2021 ਦੇ ਵਿੱਚ ਜਦੋਂ ਲੋਕਡਾਊਨ ਖਤਮ ਹੋਇਆ, ਉਸ ਤੋਂ ਬਾਅਦ ਸਟੂਡੀਓ ਨੂੰ ਜਿਹੜਾ ਓਪਨ ਕੀਤਾ ਗਿਆ। ਸੋ ਉਦੋਂ ਤੋਂ ਵੀ ਉਹ ਜਿਹੜਾ ਕੈਂਸਰ ਦੇ ਨਾਲ ਪੀੜਤ ਸੀ, ਪਰ ਉਹਨਾਂ ਨੇ, ਕਿਉਂਕਿ ਉਹ ਬੜੇ ਸਿਰੜੀ, ਬੜੇ ਹਿੰਮਤੀ ਇਨਸਾਨ ਸੀ, ਉਹਨਾਂ ਨੇ ਕਦੇ ਵੀ ਕਿਸੇ ਨੂੰ ਜਿਹੜਾ ਕੋਈ ਉਹਨਾਂ ਕੋਲ ਮਿਲਣ ਆਉਂਦਾ ਉਹਨੂੰ ਜਾਂ ਪਰਿਵਾਰ ਨੂੰ ਜਾਂ ਰਿਸ਼ਤੇਦਾਰਾਂ ਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਐਡੀ ਵੱਡੀ ਬਿਮਾਰੀ ਦੇ ਨਾਲ ਅੰਦਰੋਂ ਲੜ ਰਿਹਾ। ਅਤੇ ਕਿਤੇ ਵੀ ਕਿਸੇ ਨੂੰ ਦੱਸਣਾ ਕਿਸੇ ਨੇ ਕਿ ਗੁਰੂ ਜੀ ਸਾਡਾ ਕੋਈ ਬੰਦਾ ਫਲਾਣੀ ਜਗ੍ਹਾ ਠੀਕ ਹੋ ਗਿਆ ਸੀ, ਉਹਨਾਂ ਨੇ ਇਮੀਡੀਏਟ ਕਹਿਣਾ ਵੀ ਚਲੋ ਚੱਲੀਏ ਆਪਾਂ ਵੀ ਜਾ ਕੇ ਆਉਂਦੇ। ਮਤਲਬ ਹਿੰਮਤੀ ਬਹੁਤ ਸੀਗੇ ਵੀ ਆਪਾਂ ਫਾਈਟ ਕਰਨੀ ਹੈ, ਅਤੇ ਅਖੀਰ ਤੱਕ ਉਹਨਾਂ ਨੇ ਪੂਰੀ ਫਾਈਟ ਕੀਤੀ ਵੀ।
ਜੀ।
ਬਾਕੀ ਤਾਂ ਪਰਮਾਤਮਾ ਨੇ ਜੋ ਸਮਾਂ ਫਿਕਸ ਕੀਤਾ ਉਹ ਸਾਰਿਆਂ 'ਤੇ ਆਉਣਾ ਹੀ ਹੈ ਜੀ।
ਸਰ, ਤੁਹਾਡੀ ਸ਼ੁਰੂਆਤ ਹੁੰਦੀ ਉਹਨਾਂ ਦੇ ਨਾਲ, ਤੁਸੀਂ ਆਪਣੀ ਜਰਨੀ ਉਹਨਾਂ ਦੇ ਨਾਲ ਸ਼ੁਰੂ ਕਰਦੇ ਹੋ, ਲੰਬੇ ਟਾਈਮ ਤੋਂ ਤੁਸੀਂ ਉਹਨਾਂ ਦੇ ਨਾਲ ਜੁੜੇ ਹੋਏ ਹੋ।
ਜੀ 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 ਜੀ
ਮੈਨੂੰ ਥੋੜ੍ਹਾ ਉਹਨਾਂ ਦਿਨਾਂ ਦੇ ਬਾਰੇ ਦੱਸੋ, ਪਹਿਲੀ ਮੁਲਾਕਾਤ ਕਿਵੇਂ ਹੁੰਦੀ ਹੈ ਤੁਹਾਡੀ ਉਹਨਾਂ ਦੇ ਨਾਲ?
ਜੀ ਮੈਂ ਨਾ AS college ਖੰਨੇ ਪੜ੍ਹਦਾ ਸੀ ਉਦੋਂ, ਪਲੱਸ 1 ਦੇ ਵਿੱਚ, ਮੈਨੂੰ ਯਾਦ ਆ ਨਵਾਂ ਨਵਾਂ ਮੈਂ ਕਾਲਜ 'ਚ ਐਡਮਿਸ਼ਨ ਲਈ, ਖੰਨੇ ਦਵਿੰਦਰ ਖੰਨੇ ਵਾਲਾ ਜੀ।
ਕਿਹੜੇ ਸਾਲ ਦੀ ਗੱਲ ਹੋਏਗੀ?
ਇਹ ਹੋਏਗੀ ਜੀ 90 ਦੇ ਆਸ-ਪਾਸ।
ਓਕੇ।
ਹਾਂਜੀ, ਅਤੇ ਦਵਿੰਦਰ ਖੰਨੇ ਵਾਲਾ ਜੀ ਉਹਨਾਂ ਦਿਨਾਂ ਦੇ ਵਿੱਚ, ਕਿਉਂਕਿ ਉਹਨਾਂ ਦੇ ਸਾਰੇ ਗਾਣੇ ਬੜੇ ਸੁਪਰ ਡੁਪਰ ਹਿੱਟ ਚੱਲਦੇ ਸੀ, ਅਤੇ ਮੈਂ ਉਹਨਾਂ ਕੋਲ ਜਾਇਆ ਕਰਦਾ ਸੀ, ਗੋਬਿੰਦਗੜ੍ਹ ਉਹਨਾਂ ਦਾ ਆਫਿਸ ਸੀ। ਅਤੇ ਮੈਂ ਦਵਿੰਦਰ ਜੀ ਨੂੰ ਜਾ ਕੇ ਜਦੋਂ ਗਾਣੇ ਵਗੈਰਾ ਸੁਣਾਉਣੇ ਤਾਂ ਉਹਨਾਂ ਨੇ ਬੜਾ ਮੇਰੇ ਤੋਂ ਪ੍ਰਭਾਵਿਤ ਹੋਏ। ਅਤੇ ਈਵਨ ਜਦੋਂ ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਐਡਾ ਵੱਡਾ ਗਾਣਾ, ਮੈਂ ਉੱਥੇ ਸੀ ਜਦੋਂ ਇਹ ਗਾਣਾ ਲਿਖਿਆ ਗਿਆ ਦਵਿੰਦਰ ਭਾਜੀ ਕੋਲ।
ਜੀ।
ਜਦੋਂ ਮੈਂ ਗਾਣੇ ਸੁਣਾਏ ਤਾਂ ਦਵਿੰਦਰ ਭਾਜੀ ਨੂੰ ਲੱਗਿਆ ਕਿ ਗਾਣੇ ਤੂੰ ਅੱਛਾ ਲਿਖਦਾ।
ਹੂੰ।
ਅਤੇ ਬਾਈ ਚਾਂਸ ਦਿੱਲੀ ਗੁਰੂ ਜੀ ਦਾ ਕਾਲ ਸੀ ਅਤੇ ਉਹ ਦਵਿੰਦਰ ਭਾਜੀ ਕਹਿੰਦੇ ਵੀ ਭਾਜੀ ਮੇਰੇ ਕੋਲ ਇੱਕ ਮੁੰਡਾ ਬੈਠਾ ਵੀ ਬਹੁਤ ਅੱਛੇ ਗਾਣੇ ਲਿਖਦਾ। ਅਤੇ ਗੁਰੂ ਜੀ ਕਹਿੰਦੇ ਵੀ ਤੂੰ ਫਿਰ ਆਉਣਾ ਦਿੱਲੀ ਥੋੜ੍ਹੇ ਦਿਨਾਂ ਤੱਕ, ਇਹਨੂੰ ਨਾਲ ਹੀ ਲੈ ਆਈ। ਇਹ ਮੇਰੀ ਦਵਿੰਦਰ ਭਾਜੀ ਨੇ ਫਿਰ ਮੇਰੀ ਜਿਹੜੀ ਮੁਲਾਕਾਤ ਹੈ, ਮੈਂ ਗੁਰੂ ਜੀ ਕੋਲ ਗਿਆ ਅਤੇ ਇੱਕ ਤਾਂ ਇਹ ਹੁੰਦਾ ਨਾ, ਤੁਸੀਂ ਬਹੁਤ ਲੰਮੇ ਸਮੇਂ ਤੋਂ ਬੰਦਾ ਵੇਟ ਕਰਦਾ, ਪਰ ਮੈਨੂੰ ਇਹ ਲੱਗਦਾ ਕਿ ਮੈਨੂੰ ਉਹ ਪੌੜੀ ਜਿਹੜੀ ਹੈ ਬਹੁਤ ਪਰਮਾਤਮਾ ਨੇ ਜਲਦੀ ਜਾਂ ਮੈਨੂੰ ਹੱਥ ਇੱਕ ਅੱਛੇ ਇਨਸਾਨ ਦਾ, ਇੱਕ ਵੱਡੇ ਲੈਜੈਂਡ ਦਾ ਇੱਕ ਹੱਥ ਬੜੀ ਜਲਦੀ ਫੜਾਤਾ।
ਜੀ।
ਤੇ ਮੈਂ ਗੁਰੂ ਜੀ ਕੋਲ ਚਲਾ ਗਿਆ ਤੇ ਜਿੱਦਾਂ ਉਹਨਾਂ ਦਾ ਕਿਉਂਕਿ ਨਾਮ ਬਹੁਤ ਵੱਡਾ ਸੀ, ਉਹਨਾਂ ਦੇ ਸਾਹਮਣੇ ਬੈਠਣਾ ਖੜ੍ਹਨਾ ਬੜਾ ਆਪਣੇ ਆਪ ਨੂੰ ਇੱਕ ਔਰਾ ਐਡਾ ਵੱਡਾ ਸੀ, ਬੜਾ ਔਖਾ ਲੱਗਦਾ ਹੁੰਦਾ ਸੀ। ਤੇ ਪਰ ਉਹਨਾਂ ਦੀ ਮਹਾਨਤਾ ਇਹ ਸੀ ਵੀ ਉਹਨਾਂ ਨੇ ਕਦੇ ਵੀ ਆਪਣੇ ਆਪ ਨੂੰ ਦੂਜੇ 'ਤੇ ਹਾਵੀ ਨਹੀਂ ਕੀਤਾ, ਮਤਲਬ ਇਹ ਸ਼ੋਅ ਨਹੀਂ ਕੀਤਾ ਕਿ ਤੂੰ ਬਹੁਤ ਛੋਟਾ ਜਾਂ ਮੈਂ ਬਹੁਤ ਵੱਡਾ, ਇੱਦਾਂ ਨਹੀਂ। ਜਿਹੜਾ ਵੀ ਉਹਨਾਂ ਕੋਲ ਗਿਆ, ਉਹਨਾਂ ਨੇ ਆਪਣੀ ਕਲਾ ਦੇ ਨਾਲ, ਆਪਣੇ ਤਰੀਕੇ ਦੇ ਨਾਲ ਮਹਿਮਾਨ ਨਿਵਾਜ਼ੀ ਜਿਹੜੀ ਹੈ, Charanjit Ahuja ਸਾਹਿਬ ਤੋਂ ਉੱਪਰ ਕੋਈ ਨਹੀਂ ਕਰ ਸਕਦਾ ਦੁਨੀਆ ਦੇ ਵਿੱਚ। ਪੰਜਾਬ ਤੋਂ ਗਿਆਂ ਦੀ ਸਭ ਤੋਂ ਪਹਿਲਾਂ ਉਹਨਾਂ ਨੇ ਕਹਿਣਾ ਵੀ ਪੰਜਾਬ ਤੋਂ ਆਏ ਹੋ, ਪਹਿਲਾਂ ਤਾਂ ਕੀ ਖਾਣਾ ਪੀਣਾ ਖਾਓ, ਆਹ ਵੀ ਖਾਓ, ਆਹ ਵੀ ਖਾਓ, ਆਹ ਵੀ ਖਾਓ। ਮਤਲਬ ਬੰਦੇ ਨੇ ਕਈ ਵਾਰ ਇਹ ਹੁੰਦਾ ਸੀ, ਬੰਦੇ ਮਤਲਬ ਡਰਦੇ ਸੀ ਵੀ ਗੁਰੂ ਜੀ ਕੋਲ ਜਾਣਾ ਯਾਰ, ਉਹਨਾਂ ਨੇ ਬਹੁਤ ਖਵਾ ਦੇਣਾ ਅੱਜ। ਪਰ ਇਹ ਉਹਨਾਂ ਦਾ ਮਹਿਮਾਨ ਨਵਾਜ਼ੀ ਦਾ ਤਰੀਕਾ ਸੀ। ਮਤਲਬ ਇਹ ਲੱਗਦਾ ਸੀ ਉਹਨਾਂ ਨੂੰ ਵੀ ਯਾਰ ਵੀ ਕਿਤੇ ਇਹ ਨਾ ਹੋਵੇ ਵੀ ਬੰਦੇ ਐਡੀ ਦੂਰੋਂ ਚੱਲ ਕੇ ਆਏ ਨੇ ਤੇ ਮੈਂ ਕਿਤੇ ਫਾਰਮੈਲਿਟੀ ਕਰ ਬੈਠਾ ਤੇ ਬੰਦੇ ਭੁੱਖੇ ਰਹਿ ਜਾਣ।
ਜੀ।
ਇੱਦਾਂ ਦੀ ਨੇਚਰ ਸੀ ਉਹਨਾਂ ਦੀ। ਤੇ ਜਿਹੜਾ ਸਫ਼ਰ ਹੈ ਸਾਡਾ, ਉਦੋਂ ਮੈਨੂੰ ਯਾਦ ਹੈ ਮੇਰਾ ਗਾਣਾ ਜਿਹੜਾ ਪਹਿਲਾ ਗਾਣਾ ਉਹਨਾਂ ਨੇ ਕੀਤਾ ਸੀ ਉਹ ਸੀਗਾ ਪਹਿਲਾਂ, ਉਦੋਂ ਮੇਰਾ ਨਾਮ ਸੀ ਜਸਵਿੰਦਰ ਭੱਟੀ ਕਰਕੇ ਮੇਰਾ ਨਾਮ ਗੀਤਾਂ ਦੇ ਉੱਤੇ ਲਿਖਦੇ ਸੀ। ਪਹਿਲਾ ਜਿਹੜਾ ਮੇਰਾ ਗੀਤ ਰਿਕਾਰਡ ਹੋਇਆ ਸੀ ਤੇਰੀ ਬੁੱਲੀਆਂ ਦੀ ਚੁੱਪ ਨੀ, ਅਖਤਰ ਅਲੀ ਮਤੋਈ ਦੀ ਟੇਪ ਦੇ ਵਿੱਚ ਇੱਕ ਗਾਣਾ ਕੀਤਾ ਸੀ ਉਹਨਾਂ ਨੇ, ਉਸ ਕੈਸਟ ਦੇ ਉੱਤੇ ਜਸਵਿੰਦਰ ਭੱਟੀ ਲਿਖਿਆ ਸੀ। ਪਰ ਜਦੋਂ ਬਾਅਦ ਦੇ ਵਿੱਚ ਨੂਰ ਤੇਰੇ ਨੈਣਾਂ ਦਾ ਕੈਸਟ, ਦੁਰਗਾ ਰੰਗੀਲਾ ਜੀ ਦੀ ਕੈਸਟ ਪਹਿਲੀ ਜਿਹੜੀ ਗੁਰੂ ਜੀ ਦੇ ਮਿਊਜ਼ਿਕ 'ਚ ਹੋਈ, ਤੇ ਉਹਦੇ ਵਿੱਚ ਮੇਰੇ ਦੋ ਗਾਣੇ ਆਏ ਤੇ ਦੋਨਾਂ ਗਾਣਿਆਂ ਦੇ ਵਿੱਚ ਮੈਨੂੰ ਗੁਰੂ ਜੀ ਕਹਿੰਦੇ ਵੀ ਗਾਣੇ ਬਹੁਤ ਵਧੀਆ ਬਣ ਗਏ, ਇਹ ਟੇਪ ਚੱਲ ਜਾਣੀ ਹੈ, ਕਿਉਂਕਿ ਮਿਹਨਤੀ ਸੀ, ਉਹਨੂੰ ਪਤਾ ਸੀ ਆਪਣੀ ਮਿਹਨਤ 'ਤੇ ਭਰੋਸਾ ਸੀ ਉਹਨਾਂ ਨੂੰ ਵੀ ਗਾਣੇ ਚੱਲ ਜਾਣੇ ਨੇ।
ਜੀ। ਜੀ।
ਕਹਿੰਦੇ ਆਪਾਂ ਤੇਰਾ ਨਾਮ ਤੇਰੇ ਪਿੰਡ ਦੇ ਨਾਮ ਨਾਲ ਜੋੜਦੇ ਹਾਂ, ਵੀ ਆਪਾਂ ਹੁਣ ਜਸਵਿੰਦਰ ਭੱਟੀ ਨਹੀਂ ਲਿਖਿਆ ਕਰਾਂਗੇ, ਆਪਾਂ ਭੱਟੀ ਭੜੀਵਾਲਾ ਲਿਖਿਆ ਕਰਾਂਗੇ।
ਓਕੇ।
ਇਹ ਨਾਮ ਜਿਹੜਾ ਅੱਜ ਗੁਰੂ ਜੀ ਦੀ ਦੇਣ ਹੈ ਤੇ ਜਿੱਥੇ ਵੀ ਕਿਤੇ ਦੁਨੀਆ ਸੁਣਦੀ ਹੈ ਤੇ ਉਹ ਗਾਣੇ ਜਿਹੜੇ ਨੇ ਅੱਜ ਵੀ ਅਮਰ ਨੇ ਕਿ ਆਪੇ ਹਰਫ ਮੁਹੱਬਤਾਂ ਦੇ ਲਿਖ ਕੇ ਤੂੰ ਵੈਰ ਨੇ ਝਰੀਟ ਮਾਰ ਗਈ, ਅਸੀਂ ਜਿੱਤ ਕੇ ਮੁਕੱਦਮਾ ਪਿਆਰ ਦਾ ਤੂੰ ਇਸ਼ਕੇ ਦਾ ਕੇਸ ਹਾਰ ਗਈ, ਤੂੰ ਰਾਤ ਪਈ ਤੋਂ ਨੀ ਚੰਨੀਏ ਮੇਰੀ ਮੜੀ ਤੇ ਦੀਵਾ ਧਰ ਜੇ। ਬਹੁਤ ਅੱਛੇ ਗਾਣੇ ਸੀ, ਉਹਨਾਂ ਨੇ ਇੰਨਾ ਅੱਛਾ ਮਿਊਜ਼ਿਕ ਕੀਤਾ ਤੇ ਮੈਨੂੰ ਖੁਦ ਨੂੰ ਯਕੀਨ ਨਹੀਂ ਸੀ ਹੁੰਦਾ ਕਿ ਜਦੋਂ ਮਾਰਕੀਟ 'ਚ ਟੇਪ ਆ ਗਈ ਤੇ ਇੱਕਦਮ ਦੁਨੀਆ ਦੇ ਵਿੱਚ ਨਾਮ ਹੋ ਗਿਆ, ਇੱਕਦਮ ਦੁਨੀਆ ਨੇ ਜਿੱਦਾਂ ਹੱਥਾਂ 'ਤੇ ਚੁੱਕ ਲਿਆ ਕਿ ਕੋਈ ਪੰਜਾਬ ਦਾ ਨਵਾਂ ਰਾਈਟਰ ਇੱਕ ਹੋਰ ਸਾਨੂੰ ਮਿਲਿਆ।
ਜੀ। ਸੋ ਜਦੋਂ ਗਾਣਾ ਰਿਕਾਰਡ ਕਰਨਾ ਹੁੰਦਾ ਸੀ ਜਾਂ ਕੋਈ ਬਣਾਉਣਾ ਹੁੰਦਾ ਸੀ ਤਾਂ ਕਿਵੇਂ ਦਾ ਮਾਹੌਲ ਬਣ ਜਾਂਦਾ ਸੀ, ਉਹ ਚੀਜ਼ਾਂ ਕਿਵੇਂ ਹੁੰਦੀਆਂ ਸੀ? ਕਾਫੀ ਸਾਰੇ ਆਰਟਿਸਟ ਉਹਨਾਂ ਦੇ ਕੋਲ ਜਾਂਦੇ ਸੀ, ਆਪਾਂ ਬਹੁਤ ਸਾਰੇ ਵੀਡੀਓਜ਼ ਵੀ ਦੇਖਦੇ ਹਾਂ, ਹਾਰਮੋਨੀਅਮ ਵਜਾਉਂਦੇ ਨੇ ਤਾਂ ਆਲੇ ਦੁਆਲੇ ਬਹੁਤ ਸਾਰੇ ਕਲਾਕਾਰ ਬੈਠੇ ਹੋਏ ਨਜ਼ਰ ਵੀ ਆਉਂਦੇ ਨੇ।
ਜੀ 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 ਬਿਲਕੁਲ। ਉਹ ਗੁਰੂ ਜੀ ਦਾ ਅਸਲ ਦੇ ਵਿੱਚ ਕਿਉਂਕਿ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਅੱਛੇ ਕੰਪੋਜ਼ਰ ਸੀ, ਬਹੁਤ ਅੱਛੇ ਲਿਰਿਸਿਸਟ ਵੀ ਸੀ, ਬਹੁਤ ਅੱਛੇ ਮਿਊਜ਼ਿਕ ਡਾਇਰੈਕਟਰ ਤਾਂ ਹੈ ਹੀ ਸੀ, ਹੈ ਨਾ ਜੀ। ਉਹਨਾਂ ਦੇ ਇੱਕ ਇੱਕ ਆਪਾਂ ਕਹਿ ਲਈਏ ਵੀ ਉਹਨਾਂ ਕੋਲ ਬਹੁਤ ਸਾਰਾ ਭੰਡਾਰ ਸੀ ਸਾਰੀਆਂ ਚੀਜ਼ਾਂ ਦਾ। ਅਤੇ ਉਹਨਾਂ ਦੇ ਇੱਕ ਤਰੀਕਾ ਸੀ ਕੰਮ ਕਰਨ ਦਾ ਕਿ ਜਦੋਂ ਕਿਸੇ ਵੀ ਆਰਟਿਸਟ ਨੇ ਜਾਂ ਰਾਈਟਰ ਨੇ ਜਾਣਾ ਜਾਂ ਉਹਨਾਂ ਨੇ ਗਾਣਾ ਪੜ੍ਹਨਾ ਤਾਂ ਉਹਨਾਂ ਨੂੰ ਪੜ੍ਹਦੇ ਸਾਰ ਪਤਾ ਲੱਗਦਾ ਸੀ ਕਿ ਇਹ ਗਾਣਾ ਇਸ ਆਰਟਿਸਟ ਦੇ ਵਾਸਤੇ ਹੁੰਦਾ। ਹੁਣ ਉੱਥੇ ਕੀ ਹੋਣਾ, ਜਦੋਂ ਵੀ ਕਿਸੇ ਇੱਕ ਆਰਟਿਸਟ ਦੇ ਗਾਣੇ ਤਿਆਰ ਹੋਣੇ ਹੁੰਦੇ ਤਾਂ ਸਾਰੇ ਆਰਟਿਸਟ ਉੱਥੇ ਹਾਜ਼ਰ ਹੁੰਦੇ।
ਜੀ।
ਉੱਥੇ ਮੇਰੇ ਸਾਹਮਣੇ ਦੇਖਦੇ ਦੀ ਗੱਲ ਹੈ, ਇੱਥੇ ਹੰਸ ਭਾਜੀ ਬੈਠੇ ਨੇ, ਸਰਦੂਲ ਭਾਜੀ ਬੈਠੇ ਨੇ, ਸਤਵਿੰਦਰ ਬੁੱਗਾ ਜੀ ਬੈਠੇ ਨੇ, ਦੁਰਗਾ ਰੰਗੀਲਾ ਬੈਠੇ ਨੇ, ਹਰਭਜਨ ਮਾਨ, ਕਮਲਜੀਤ ਨੀਰੂ, ਇਹ ਸਾਰੇ ਲੋਕ ਇੱਦਾਂ ਬੈਠੇ ਹੁੰਦੇ। ਉਹਨਾਂ ਨੇ ਜਦੋਂ ਤਰਜ਼ ਬਣਾਉਣੀ ਤਾਂ ਫਿਰ ਉਹਨਾਂ ਨੇ ਦੇਖਣਾ ਵੀ ਇਹਨਾਂ ਦੇ ਵਿੱਚੋਂ ਗੁਆ ਕੇ ਦੇਖਣੀ, ਸਾਬਰ ਕੋਟੀ ਜੀ ਬੈਠੇ ਨੇ, ਉਹਨਾਂ ਨੇ ਗੁਆ ਕੇ ਦੇਖਣੀ, ਉਹਨਾਂ ਨੂੰ ਲੱਗਣਾ ਕਿ ਸਾਬਰ ਕੋਟੀ, ਤੇ ਉਹਨਾਂ ਨੇ ਕਹਿਣਾ ਸਾਬਰ ਤੂੰ ਸੁਣਾ, ਫਿਰ ਉਹਨਾਂ ਨੇ ਕਿਹਾ ਹੰਸ ਤੂੰ ਸੁਣਾ, ਸਰਦੂਲ ਤੂੰ ਸੁਣਾ, ਇੱਦਾਂ ਕਰਕੇ ਉਹਨਾਂ ਨੇ ਗੁਆ ਕੇ ਦੇਖਣਾ ਗਾਣਾ ਕਿਹਦੇ ਤੇ ਪਰਫੈਕਟ ਢੁਕਦਾ।
ਹੂੰ।
ਫਿਰ ਉਹਦੀ ਤਿਆਰੀ ਹੋਣੀ, ਫਿਰ ਸਾਰਿਆਂ ਨੂੰ ਪੁੱਛਣਾ ਵੀ ਠੀਕ ਲੱਗਦਾ?
ਓਕੇ।
ਉਹ ਸਾਰਿਆਂ ਨੇ ਕਹਿਣਾ ਹਾਂਜੀ, ਕਿਉਂਕਿ ਸਾਰੇ ਆਪਣੇ ਆਪ 'ਚੋਂ ਮਹਾਰਥੀ ਸੀ ਉਹ ਵੀ ਗਾਇਕੀ, ਇਹਨਾਂ ਦਾ ਮੈਂ ਨਾਮ ਲੈ ਰਿਹਾ, ਵੱਡੇ ਵੱਡੇ ਸਟਾਰ ਲੀਜੈਂਡ ਹੋਏ ਨੇ ਸਾਡੇ ਉਹ। ਤੇ ਉਹਨਾਂ ਨੂੰ ਪੁੱਛਣਾ ਕਿ ਠੀਕ ਹੈ, ਤੇ ਉਹਨਾਂ ਨੇ ਕਹਿਣਾ ਜੀ ਬਿਲਕੁਲ ਸਹੀ ਹੈ ਗੁਰੂ ਜੀ, ਕਰ ਦਿਓ। ਇਹੀ ਕਾਰਨ ਸੀ ਕਿ ਗਾਣੇ ਇੰਨੇ ਹਿੱਟ ਹੋਣੇ, ਮਤਲਬ ਉਹਨਾਂ ਦੀ ਕੈਸਟ ਜਦੋਂ ਆਉਂਦੀ ਸੀ 8 ਗਾਣੇ, ਤੇ ਮੈਨੂੰ ਯਾਦ ਹੈ ਕਿ ਅਸੀਂ ਇੱਕ ਸਿਰਫ ਅਜੀਤ ਅਖਬਾਰ ਦੇ ਵਿੱਚ, ਉਦੋਂ ਮੀਡੀਆ ਦਾ ਜ਼ਮਾਨਾ ਨਹੀਂ ਸੀ, ਅਜੀਤ ਅਖਬਾਰ 'ਚ ਇੱਕ ਐਡ ਲੱਗਦੀ ਹੁੰਦੀ ਸੀ ਵੀ Charanjit Ahuja ਦੇ ਸੰਗੀਤ ਨਾਲ ਸ਼ਿੰਗਾਰੀ ਕੈਸਟ ਆ ਤੇ ਗਾਇ ਕੇ ਤੇ ਇੰਨੀ ਡੇਟ ਨੂੰ ਆਉਣੀ ਹੈ। ਸਮਝ ਲਓ ਜਿਸ ਦਿਨ ਉਹ ਐਡ ਲੱਗਦੀ ਸੀ, 10 ਲੱਖ ਟੇਪ ਦੂਸਰੇ ਦਿਨ ਪੰਜਾਬ 'ਚ ਲੱਭਦੀ ਨਹੀਂ ਸੀ ਹੁੰਦੀ।
ਓਕੇ।
ਕੈਸਟ 10 ਲੱਖ ਕੈਸਟ ਦੀ ਗੱਲ ਕਰਦਾ, ਜਿਹਦਾ ਰੇਟ 30 ਤੋਂ 35 ਰੁਪਏ ਹੁੰਦਾ ਸੀ ਇੱਕ ਕੈਸਟ ਦਾ। ਸੈਕਿੰਡ ਡੇ ਮਿਲਦੀ ਨਹੀਂ ਸੀ ਹੁੰਦੀ ਉਹ, ਜਿਹੜਾ ਸਵੇਰੇ ਸਵੇਰੇ ਲੈ ਗਿਆ ਲੈ ਗਿਆ, ਦੁਪਹਿਰ ਵਾਲਿਆਂ ਨੂੰ ਕਹਿੰਦੇ ਸੀ ਹੁਣ 4 ਦਿਨਾਂ ਬਾਅਦ ਆਏਗੀ, ਉਦੋਂ ਮਿਲੇਗੀ ਤੁਹਾਨੂੰ। ਇੱਦਾਂ ਸਾਰੀਆਂ ਹੀ ਟੇਪਾਂ, ਸਾਰੇ ਗਾਣੇ, 8 ਦੇ 8 ਹੀ ਗਾਣੇ, ਤੁਸੀਂ ਕੋਈ ਵੀ ਕੈਸਟ ਪੁਰਾਣੀ ਸੁਣ ਲਓ, ਹੁਸਨਾ ਦੇ ਮਾਲਕੋ ਸੁਣੋ ਉਹਨਾਂ ਦੀ ਕੈਸਟ ਕਦੇ, ਠੀਕ ਹੈ ਜੀ, ਉਹਦੇ ਵਿੱਚ ਗਾਣੇ ਸੁਣੋ ਤੁਸੀਂ, ਇੱਕ ਤੋਂ ਇੱਕ ਗਾਣੇ ਸਾਰੇ, ਕੋਈ ਵੀ ਐਸਾ ਐਂ ਲੱਗਦਾ ਹੀ ਨਹੀਂ ਵੀ ਕਿਤੇ ਉਹਨਾਂ ਨੇ ਜਾਂ ਚਿੱਠੀ ਨਹੀਂ ਚਿੱਠੀਏ, ਹੈ ਨਾ।
ਜੀ। ਹੂੰ।
ਅਤੇ ਜਾਂ ਆਪਾਂ gurdas maan ਜੀ ਦੀ ਗੱਲ ਕਰੀਏ ਅਤੇ ਹੰਸ ਜੀ ਦੀ ਗੱਲ ਕਰੀਏ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਉਦੋਂ ਹਾਲਾਤ ਉੱਦਾਂ ਦੇ ਸੀ, ਉਹ ਸਾਰੀ ਹਿੱਟ। ਚਮਕੀਲੇ ਦੀ ਗੱਲ ਕਰੀਏ, ਸਭ ਤੋਂ ਵੱਡੀ ਗੱਲ ਚਮਕੀਲਾ ਜਿੰਨਾ ਰਿਕਾਰਡ ਹੋਇਆ ਸਾਰੇ ਹਿੱਟ, ਧਾਰਮਿਕ ਗਾਇਆ ਉਹ ਵੀ ਹਿੱਟ। ਮਤਲਬ
ਉਹਨਾਂ ਨੂੰ ਬੜੇ ਪਸੰਦ ਸੀ Amar Singh Chamkila ਜੀ, ਹਮੇਸ਼ਾ ਤਾਰੀਫ ਕਰਦੇ ਸੀ ਉਹਨਾਂ ਦੀ।
ਜੀ ਬਿਲਕੁਲ, ਕਿਉਂਕਿ ਚਮਕੀਲਾ ਇੱਕ ਆਪਣੇ ਆਪ 'ਚ ਨਾ ਬਹੁਤ ਵੱਡੇ, ਆਪਾਂ ਕਹਿ ਲਈਏ ਨਾ, ਕੁਛ ਲੋਕਾਂ ਨੂੰ ਨਾ ਪਰਮਾਤਮਾ ਨੇ ਕੁਛ ਦੇ ਕੇ ਸਪੈਸ਼ਲ ਭੇਜਿਆ ਹੁੰਦਾ। ਅਤੇ ਕਿਉਂਕਿ ਚਮਕੀਲਾ ਜੀ ਖੁਦ ਆਪਣੇ ਆਪ ਦੇ ਵਿੱਚ ਬਹੁਤ ਅੱਛੇ ਕੰਪੋਜ਼ਰ ਵੀ ਸੀ, ਗਾਣਾ ਵੀ ਲਿਖਦੇ ਸੀ ਅਤੇ ਉਹ ਮਤਲਬ ਕੰਪੋਜੀਸ਼ਨ ਮਿਊਜ਼ਿਕ ਵੀ ਕਰ ਲੈਂਦੇ, ਗਾ ਤਾਂ ਅੱਛਾ ਲੈਂਦੇ ਸੀ, ਅਤੇ ਉਹਨਾਂ 'ਚ ਜਿਹੜੀ ਕੈਚਿੰਗ ਪਾਵਰ ਬਹੁਤ ਸੀ। ਜਿਵੇਂ ਬਾਕੀ ਆਰਟਿਸਟਾਂ 'ਤੇ ਕਈ ਵਾਰ ਟਾਈਮ ਲਾਉਣਾ ਪੈਂਦਾ ਜਾਂ ਮਿਹਨਤ ਕਰਨੀ ਪੈਂਦੀ ਹੈ, ਤਾਂ ਚਮਕੀਲੇ ਦੇ ਉੱਤੇ ਜਿਹੜੀ ਮਿਹਨਤ ਹੈ ਬਹੁਤ ਘੱਟ ਕਰਨੀ ਪੈਂਦੀ ਸੀ ਅਤੇ ਉਹਦੇ ਜਿਹੜੇ ਗਾਣੇ ਸੀ ਉਹ ਪਰਫੈਕਟ ਹੁੰਦੇ ਸੀ।
ਓਕੇ।
ਮਤਲਬ ਜਦੋਂ ਉਹਨੇ ਸੁਣਾਉਣਾ, ਗੁਰੂ ਜੀ ਕਹਿਣਾ ਠੀਕ ਹੈ। ਅਤੇ ਉਹੀ ਕਾਰਨ ਹੈ ਕਿ ਅੱਜ ਚਮਕੀਲਾ ਜੀ ਦੇਖੀਏ, ਅੱਜ ਦੀ ਡੇਟ 'ਚ ਵੀ ਸਭ ਤੋਂ ਜਿਹੜਾ ਵੱਧ ਵਿਕਣ ਵਾਲਾ Amar Singh Chamkila ਜੀ।
ਜੀ। ਸੁਭਾਅ ਕਿਵੇਂ ਦਾ ਸੀ ਉਹਨਾਂ ਦਾ? ਗੁੱਸਾ ਵੀ ਕਰਦੇ ਸੀ, ਪਿਆਰ ਨਾਲ ਵੀ ਰੱਖਦੇ ਸੀ ਸਾਰਿਆਂ ਨੂੰ?
ਜੀ ਜੀ, ਦੇਖੋ ਐਡੇ ਵੱਡੇ ਲੈਜੈਂਡ ਲੋਕ ਨੇ ਜਿਨ੍ਹਾਂ ਨੇ ਬਚਪਨ ਤੋਂ, ਮੈਂ ਦੱਸਦੇ ਹੁੰਦੇ ਸੀ ਮੈਨੂੰ ਵੀ ਜਦੋਂ ਮੈਂ ਸਕੂਲ ਪੜ੍ਹਦਾ ਹੁੰਦਾ ਸੀ ਅਤੇ ਮੈਂ ਨਾ ਜਦੋਂ ਸਕੂਲ ਤੋਂ ਭੱਜ ਭੱਜ ਜਾਣਾ ਕਲਾਸ ਤੋਂ, ਅਤੇ ਰਸਤੇ 'ਚ ਨਾ ਕੋਈ ਮੈਨੂੰ ਆਵਾਜ਼ ਸੁਣਨੀ ਘਰ ਦੇ ਵਿੱਚੋਂ ਮੰਡੋਲੀਅਨ ਵੱਜਣ ਦੀ, ਮੈਨੂੰ ਬਾਅਦ ਸਾਜ਼ਾਂ ਦੀ ਆਵਾਜ਼ ਸੁਣਨੀ ਵੀ ਅੰਦਰ ਕੋਈ ਸਾਜ਼ ਵੱਜਦੇ ਨੇ, ਮੈਂ ਕੰਨ ਲਾ ਕੇ ਸੁਣਨਾ। ਅਤੇ ਕਈ ਵਾਰ ਕਹਿੰਦੇ ਉਹਨਾਂ ਨੂੰ ਪੁੱਛਣਾ ਵੀ ਇਹ ਕੌਣ ਆ ਬੱਚਾ ਸੁਣਦਾ, ਅਤੇ ਉਹ ਮਤਲਬ ਕਹਿੰਦੇ ਵੀ ਮੇਰੇ ਮਨ ਦੇ ਵਿੱਚ ਉਦੋਂ ਤੋਂ ਹੀ ਮੈਂ ਸੰਗੀਤ ਦੇ ਨਾਲ ਜੁੜ ਗਿਆ ਸੀ। ਅਤੇ ਕਰਦੇ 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 ਸਮਾਂ ਪਾ ਕੇ ਉਹ ਕੇ.ਐਸ. ਨਰੂਲਾ ਸਾਹਿਬ ਨਾਲ, ਜਿਹੜੇ ਬਹੁਤ ਵੱਡੇ ਪੰਜਾਬੀ ਜਸਪਿੰਦਰ ਨਰੂਲਾ ਜੀ ਦੇ ਡੈਡੀ ਨੇ ਜੀ, ਉਹਨਾਂ ਦੇ ਨਾਲ ਉਹਨਾਂ ਨੇ ਕਾਫੀ ਲੰਮਾ ਸਮਾਂ ਜਿਹੜਾ ਮਿਊਜ਼ਿਕ ਦਾ ਕੰਮ ਕੀਤਾ।
ਜੀ
ਮੈਂਡੋਲੀਅਨ, ਬੜੇ ਅੱਛੇ ਮੈਂਡੋਲੀਅਨ ਪਲੇਅਰ ਸੀ ਗੁਰੂ ਜੀ ਆਹੂਜਾ ਸਾਹਿਬ, ਅਤੇ ਉਸ ਤੋਂ ਵਧੀਆ ਹਾਰਮੋਨੀਅਮ ਦੇ, ਮੈਂ ਤਾਂ ਇਹ ਕਹਾਂਗਾ ਕਿ ਦੁਨੀਆ ਦੇ ਵਿੱਚ Charanjit Ahuja ਸਾਹਿਬ ਤੋਂ ਬਾਅਦ ਐਡਾ ਵਧੀਆ ਤਰੀਕੇ ਨਾਲ ਐਡਾ ਵੱਡਾ ਮਤਲਬ ਹਾਰਮੋਨੀਅਮ ਨੂੰ ਕੋਈ ਨਹੀਂ ਪਲੇਅ ਕਰ ਸਕਦਾ।
ਕੁਛ ਯਾਦਾਂ ਸਰ ਜੋ ਤੁਸੀਂ ਸਾਡੇ ਨਾਲ ਉਹਨਾਂ ਦੇ ਸਾਂਝੀਆਂ ਕਰ ਸਕੋ, ਤੁਸੀਂ ਬੜਾ ਲੰਬਾ ਟਾਈਮ ਉਹਨਾਂ ਦੇ ਨਾਲ ਬਿਤਾਇਆ ਹੈ।
ਜੀ ਬਿਲਕੁਲ, ਜਿਵੇਂ ਹੁਣ ਤੁਹਾਡਾ ਪਹਿਲਾਂ ਵੀ ਸਵਾਲ ਸੀ ਵੀ ਉਹ ਗੁੱਸਾ ਵੀ ਹੋ ਜਾਂਦੇ ਸੀ, ਕਿਉਂਕਿ ਕੰਮ ਉਹਨਾਂ ਲਈ ਜਦੋਂ ਕੰਮ ਕਰਦੇ ਸੀ ਨਾ, ਜਦੋਂ ਅਸੀਂ ਦੇਖਣਾ ਸਟੂਡੀਓ ਦਾ ਦਰਵਾਜ਼ਾ ਬੰਦ ਹੋਣਾ, ਬਾਹਰ ਇੱਕ ਰੈੱਡ ਲਾਈਟ ਲੱਗੀ ਹੋਈ ਸੀ, ਜਦੋਂ ਰੈੱਡ ਲਾਈਟ ਔਨ ਹੋ ਗਈ ਨਾ ਕੋਈ ਅੰਦਰ ਜਾਏਗਾ ਨਾ ਕੋਈ ਬਾਹਰ, ਚਾਹੇ ਉਹ 10 ਘੰਟੇ ਹੋ ਜਾਣ, ਚਾਹੇ 5 ਘੰਟੇ ਹੋ ਜਾਣ, ਚਾਹੇ 4 ਘੰਟੇ ਲੱਗਣ, ਕੰਮ ਫਿਨਿਸ਼ ਹੋ ਕੇ ਹੀ ਉਹ ਲਾਈਟ ਆਫ ਹੁੰਦੀ ਸੀ ਤਾਂ ਗੁਰੂ ਜੀ ਬਾਹਰ ਆਉਂਦੇ ਸੀ। ਅਸੀਂ ਕਈ ਵਾਰ ਬੈਠੇ ਰਹਿਣਾ, ਸਵੇਰ ਤੋਂ ਬਹਿ ਜਾਣਾ, ਦੁਪਹਿਰ ਲੰਘ ਜਾਣੀ ਸਾਰੀ, ਬਾਹਰ ਵੇਟ ਕਰਦੇ ਹਾਂ ਕਦੋਂ ਲਾਈਟ ਬੰਦ ਹੋ ਗਈ, ਗੁਰੂ ਜੀ ਬਾਹਰ।
ਜੀ।
ਮਤਲਬ ਫਿਰ ਗੁੱਸਾ ਇਹ ਸੀ ਵੀ ਉਹਨਾਂ ਨੂੰ, ਕਿਉਂਕਿ ਜਦੋਂ ਉਹਨਾਂ ਨੇ ਰਿਹਰਸਲ ਇੰਨੀ ਕਰਵਾ ਲੈਣੀ, ਤੁਹਾਨੂੰ ਤਿਆਰੀ ਇੰਨੀ ਕਰਵਾ ਦਿੱਤੀ, ਫਿਰ ਉਹਨਾਂ ਨੇ ਟਾਈਮ ਦੇਣਾ ਵੀ ਤੂੰ ਜਾ ਘਰ ਨੂੰ, ਹਫ਼ਤਾ 10 ਦਿਨ ਆਪਣੇ ਘਰ ਜਾ ਕੇ, ਪਿੰਡ ਜਾ ਕੇ ਮਿਹਨਤ ਕਰਕੇ, ਰਿਆਜ਼ ਕਰਕੇ ਫਿਰ ਵਾਪਸ ਆਇਓ। ਜੇ ਆਰਟਿਸਟ ਤੋਂ ਨਹੀਂ ਸੀ, ਕਈ ਵਾਰ ਔਖੇ ਵੀ ਔਖੇ ਗਾਣੇ ਹੁੰਦੇ ਨੇ, ਨਹੀਂ ਸੀ ਗਾ ਹੁੰਦੇ, ਉਹ ਗੁੱਸੇ ਵੀ ਜਿਵੇਂ ਬੱਚਿਆਂ ਨੂੰ ਆਪਾਂ ਘੂਰ ਕੇ ਕਈ ਵਾਰ ਗੁੱਸਾ ਕਰਦੇ ਹਾਂ, ਬੱਚਿਆਂ ਨੂੰ ਅਸੀਂ ਡਰਾਉਂਦੇ ਵੀ ਹਾਂ, ਅਸੀਂ ਬੱਚਿਆਂ ਨੂੰ ਗਾਲਾਂ ਵੀ ਕੱਢ ਲੈਂਦੇ ਹਾਂ ਤਾਂ ਕਿ ਉਹ ਚੰਗਾ ਕਰਨ। ਉਹਨਾਂ ਨੂੰ ਜੇ ਅੱਜ ਉਹ ਸਟਾਰ ਨੇ ਸਾਰੇ ਲੋਕ ਵੱਡੇ ਵੱਡੇ ਜਿਨ੍ਹਾਂ ਦਾ ਆਪਾਂ ਨਾਮ ਲੈਂਦੇ ਹਾਂ, ਤੇ ਉਹ ਉਹਨਾਂ ਦੀਆਂ ਗੁੱਸੇ ਹੋਣ ਕਰਕੇ ਜਾਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੇ ਪਿਆਰ ਨਾਲ ਗਾਲਾਂ ਵੀ ਕੱਢੀਆਂ, ਉਹ ਕਾਰਨ ਸੀ ਉਹਨਾਂ ਨੂੰ ਵੱਡਾ ਬਣਾਉਣ ਦੇ ਵਿੱਚ ਉਹਨਾਂ ਨੇ ਯੋਗਦਾਨ ਇਹ ਅਹਿਮ ਨਿਭਾਇਆ।
ਜੀ।
ਠੀਕ ਹੈ ਜੀ। ਤੇ ਉਹ ਕਿਉਂਕਿ ਫਿਰ ਉਸ ਤੋਂ ਬਾਅਦ ਪਿਆਰ ਵੀ ਬਹੁਤ ਕਰਦੇ ਸੀ, ਜਦੋਂ ਫਿਰ ਗਾਣਾ ਪੂਰਾ ਹੋ ਜਾਣਾ, ਉਹ ਲੱਗਣਾ ਵੀ ਹੁਣ ਬਹੁਤ ਅੱਛਾ ਗਾਤਾ, ਫਿਰ ਉਹ ਬਹੁਤ ਜਾ ਕੇ ਉਹਨੂੰ ਪਿਆਰ ਵੀ ਕਰਨਾ ਹਰ ਆਰਟਿਸਟ ਨੂੰ ਉਹਨਾਂ ਨੇ, ਫਿਰ ਖਿਲਾਉਣਾ ਪਿਲਾਉਣਾ, ਆਹ ਮਤਲਬ ਉਹਨਾਂ ਨੇ ਪਿਆਰ ਵੀ ਕਰਨਾ ਬਹੁਤ, ਕਿਉਂਕਿ ਜਿਹੜਾ ਵੀ ਲੀਜੈਂਡ ਹੁੰਦੇ ਨੇ ਉਹ ਜੇ ਗੁੱਸਾ ਕਰਦੇ ਨੇ ਤਾਂ ਪਿਆਰ ਵੀ ਬਹੁਤ ਹੁੰਦਾ ਉਹਨਾਂ ਦੇ ਅੰਦਰ।
ਜੀ। ਬਿਲਕੁਲ।
ਇੱਕ ਅੱਛੇ ਇਨਸਾਨ, ਵੱਡੇ ਇਨਸਾਨ ਸੀ ਤੇ ਕਾਫੀ ਸਾਰਾ ਬਹੁਤ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਯਾਦਾਂ ਉਹਨਾਂ ਦੇ ਨਾਲ ਮੈਂ ਤਾਂ ਇੱਕ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਵੀ ਉਹਨਾਂ ਨਾਲ ਸੈਰ ਬਹੁਤ ਕਰਦੇ ਸੀ।
ਓਕੇ।
ਤੇ ਜਦੋਂ ਮੈਂ ਨਵਾਂ ਨਵਾਂ ਗਿਆ, ਮੈਨੂੰ ਤਾਂ ਪਤਾ ਨਹੀਂ ਸੀ, ਤੇ ਮੈਂ ਇੱਕ ਵਾਰ ਜਾਈ ਗਿਆ, ਨਾਲ ਨਾਲ ਚੱਲਦਾ ਰਿਹਾ ਚੱਲਦਾ ਰਿਹਾ, ਤੇ ਮੇਰੇ ਖਿਆਲ ਜੀ 5-7 ਕਿਲੋਮੀਟਰ ਸ਼ਾਇਦ ਜ਼ਿਆਦਾ ਹੀ ਜਾਂਦੇ ਹੋਣੇ ਨੇ। ਮੈਨੂੰ ਫਿਰ ਕਹਿੰਦੇ ਵੀ ਤੂੰ ਇੱਦਾਂ ਕਰੀਂ ਭੱਟੀ, ਵੀ ਜੇ ਥੱਕ ਗਿਆ ਨਾ ਬੈਠ ਜੀ, ਰਸਤੇ 'ਚ ਬੈਠ ਜੀ, ਮੈਂ ਤੈਨੂੰ ਵਾਪਸੀ ਤੇ ਇੱਥੋਂ ਲੈ ਲੂੰਗਾ। ਫਿਰ ਮੈਂ ਕੀ ਕਰਨਾ, ਉਹਨਾਂ ਨੇ ਜਦ ਵੀ ਜਾਣਾ ਫਿਰ ਮੈਂ ਰੁਕ ਜਾਣਾ ਜਿੱਥੇ ਤੱਕ ਜਾ ਹੋਇਆ, ਠੀਕ ਹੈ, ਮੈਂ ਰੁਕ ਜਾਣਾ, ਤੇ ਗੁਰੂ ਜੀ ਨੇ ਫਿਰ ਵਾਪਸ ਆ ਕੇ ਮੈਨੂੰ ਲੈ ਲੈਣਾ, ਚੱਲ ਚੱਲੀਏ ਘਰ ਨੂੰ।
ਅੱਛਾ, ਸੈਰ ਕਰਦੇ ਟਾਈਮ।
ਮਤਲਬ ਸੈਰ ਇੰਨੀ ਕਰਨੀ ਤੇ ਨਾਲ ਲੈ ਕੇ ਜਾਣਾ। ਘਰੇ ਵੀ ਅਸੀਂ ਜਾਂਦੇ ਰਹੇ ਹਾਂ, ਸਚਿਨ ਹੋਣੀ, ਪੰਕਜ ਹੋਣੀ, ਬਹੁਤ ਛੋਟੇ ਹੁੰਦੇ ਸਕੂਲ ਪੜ੍ਹਦੇ ਹੁੰਦੇ ਸੀ ਉਦੋਂ, ਉਹਨਾਂ ਦਿਨਾਂ ਦੀ ਗੱਲ ਹੈ ਇਹ। ਤੇ ਮਤਲਬ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਂਗ ਵਿਚਰੇ ਹਾਂ, ਰਹੇ ਹਾਂ। ਇੱਥੇ ਵੀ ਜਦੋਂ ਆਏ ਨੇ ਪੰਜਾਬ ਦੇ ਵਿੱਚ ਵੀ, ਇੱਥੇ ਵੀ ਅਸੀਂ ਬਹੁਤ ਸਾਰਾ ਉਹਨਾਂ ਨਾਲ ਸਮਾਂ ਬਿਤਾਇਆ।
ਜਦੋਂ ਕਹਿੰਦੇ ਕੋਈ ਉਹਨਾਂ ਦੀ ਕੈਸਟ ਰਿਲੀਜ਼ ਹੋਣੀ ਹੁੰਦੀ ਸੀ ਤਾਂ ਬੜੇ ਸਾਰੇ ਆਰਟਿਸਟ ਨਾ ਪਹਿਲਾਂ Song ਸੁਣਦੇ ਸੀ ਉਹਨਾਂ ਦੇ, ਤੇ ਉਸ ਤੋਂ ਬਾਅਦ ਕਾਪੀ ਵੀ ਕੀਤੇ ਜਾਂਦੇ ਸੀ ਉਹਨਾਂ ਦੇ ਵੱਲੋਂ ਉਹਨਾਂ ਚੀਜ਼ਾਂ ਨੂੰ, ਕਿ ਉਹ ਇੰਨਾ ਹੁੰਦਾ ਸੀ ਕਿ ਹਾਂ ਹਰ ਚੀਜ਼ ਜਿਹੜੀ ਸੁਪਰ ਹਿੱਟ ਹੁੰਦੀ ਸੀ ਜਦੋਂ ਵੀ ਮਾਰਕੀਟ 'ਚ ਆਉਂਦੀ ਸੀ।
ਜੀ ਜੀ ਜੀ, ਬਿਲਕੁਲ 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 ਜੀ। ਦੇਖੋ, ਕਿਉਂਕਿ ਉਹ ਪਹਿਲਾਂ ਹੀ ਜਦੋਂ ਗਾਣਾ ਬਣਨ ਤੋਂ, ਰਿਲੀਜ਼ ਹੋਣ ਤੋਂ ਪਹਿਲਾਂ ਹੀ ਪਤਾ ਹੁੰਦਾ ਸੀ ਵੀ ਗਾਣੇ ਨੇ ਹਿੱਟ ਹੋਣਾ, ਕਿਉਂਕਿ ਇੰਨੀ ਮਿਹਨਤ ਕੀਤੀ ਹੋਈ। ਮੈਂ ਤਾਂ ਦੇਖਿਆ ਸਾਰੀ ਸਾਰੀ ਇਕੱਲੇ ਗੁਰੂ ਜੀ ਕਈ ਵਾਰ ਸਾਰੀ ਰਾਤ ਬੈਠੇ ਨੇ ਤਾਂ ਗਾਣੇ ਨੂੰ, ਮਤਲਬ ਇੱਕੋ ਚੀਜ਼ ਨੂੰ ਸਾਰੀ ਰਾਤ ਕਰਦੇ ਰਹਿੰਦੇ ਸੀ। ਸਵੇਰੇ ਅਸੀਂ ਸਟੂਡੀਓ ਕਈ ਵਾਰ ਸੌਂ ਜਾਣਾ, ਜਦੋਂ ਉੱਠ ਕੇ ਦੇਖਣਾ ਗੁਰੂ ਜੀ ਉੱਥੇ ਹੀ ਬੈਠੇ ਨੇ ਜਿੱਥੇ ਬੈਠੇ ਸੀ।
ਓਕੇ।
ਅਸੀਂ ਸੌਂ ਵੀ ਲਏ, ਉੱਠ ਵੀ ਗਏ ਸਵੇਰੇ ਤੇ ਉਹ ਉੱਥੇ ਹੀ ਬੈਠੇ ਨੇ। ਮਤਲਬ ਇੰਨਾ ਜਨੂੰਨ ਦੀ ਹੱਦ ਤੱਕ, ਮਤਲਬ ਜਿਵੇਂ ਆਪਾਂ ਕਹਿ ਲਈਏ ਨਾ ਵੀ ਮਿਊਜ਼ਿਕ ਉਹਨਾਂ ਦੇ ਅੰਦਰ, ਮੈਂ ਤਾਂ ਇਹ ਕਹੂੰਗਾ ਵੀ ਬਲੱਡ ਘੱਟ ਹੋਣਾ ਜਿੰਨਾ ਉਹਨਾਂ ਦੇ ਅੰਦਰ ਮਿਊਜ਼ਿਕ ਭਰਿਆ ਹੋਇਆ ਸੀ। ਤੇ ਇੱਥੇ ਵੀ ਹੁਣ ਸਚਿਨ ਦੱਸ ਰਹੇ ਸੀ ਉਹਨਾਂ ਦੇ ਬੇਟੇ ਕਿ ਲਾਸਟ ਦਿਨਾਂ ਦੇ ਵਿੱਚ ਵੀ ਉਹ ਜਿਵੇਂ ਥੋੜ੍ਹਾ ਜਿਹਾ ਉਹਨਾਂ ਨੇ ਕੀ ਕਰਨਾ ਵੀ ਸਟੂਡੀਓ ਜਾਣਾ ਹੈ ਨਾ, ਮੈਂ ਹੁਣ ਸਟੂਡੀਓ ਜਾਣਾ, ਕਿਉਂਕਿ ਮਿਊਜ਼ਿਕ ਨਾਲ ਮਿਊਜ਼ਿਕ ਅੰਦਰ ਸੀ, ਉਹਨਾਂ ਦੇ ਲਗਾਅ ਸੀ, ਕਰ ਕੁਛ ਸਕਦੇ ਨਹੀਂ ਸੀ, ਬਿਮਾਰ ਸੀ, ਡਾਕਟਰਾਂ ਨੇ ਮਨਾ ਕਰਤਾ ਨਹੀਂ ਕਰਨਾ, ਪਰ ਕਿਤੇ ਨਾ ਕਿਤੇ ਸੀ ਮੈਂ ਸਟੂਡੀਓ ਜਾਊਂਗਾ ਤਾਂ ਮੇਰੇ ਕੰਨਾਂ 'ਚ ਮਿਊਜ਼ਿਕ ਪਊਗਾ, ਸੰਗੀਤ ਪਊਗਾ।
ਜੀ।
ਫਿਰ ਹੌਲੀ ਹੌਲੀ ਡਾਕਟਰਾਂ ਨੇ ਮਨਾ ਕੀਤਾ ਵੀ ਨਹੀਂ, ਤੁਸੀਂ ਇਹਨਾਂ ਨੂੰ ਘਰ ਸ਼ਿਫਟ ਕਰੋ। ਸਚਿਨ ਹੋਰਾਂ ਨੇ ਫਿਰ ਉਹਨਾਂ ਨੂੰ ਘਰ ਸ਼ਿਫਟ ਕਰ ਲਿਆ ਵੀ ਚਲੋ, ਕਿਉਂਕਿ ਸਟੂਡੀਓ ਦੇ ਵਿੱਚ ਕਈ ਵਾਰ ਕੀ ਹੁੰਦਾ, ਤੁਸੀਂ ਕੰਮਾਂ 'ਚ ਬਿਜ਼ੀ ਹੋ ਜਾਂ ਕੋਈ ਤੁਸੀਂ ਮਾਰਕੀਟ ਚਲੇ ਗਏ, ਸਚਿਨ ਉਹ ਫਿਰ ਪਿੱਛੋਂ ਇਕੱਲੇ ਨੇ, ਕੋਈ ਦੇਖਣ ਵਾਲਾ ਨਹੀਂ, ਘਰ ਤਾਂ ਸਾਰੇ ਹੁੰਦੇ ਨੇ। ਇਸ ਕਰਕੇ ਉਹ ਥੋੜ੍ਹਾ ਜਿਹਾ ਵੀ ਉਹਨਾਂ ਨੂੰ ਮਾਹੌਲ ਚਲੋ ਇੱਦਾਂ ਦਾ ਸੀ। ਪਰ ਮੈਂ ਇਹ ਤਾਂ ਇਹੀ ਕਹਾਂਗਾ ਜੀ ਵੀ ਦੁਨੀਆ ਦੇ ਵਿੱਚ ਇਹ ਇੱਦਾਂ ਦੇ ਇਨਸਾਨ ਜਿਹੜੇ ਨੇ ਉਹ ਮਤਲਬ ਯੁੱਗ ਕੀ ਪਤਾ ਨਹੀਂ ਕਿੰਨੀ ਦੁਨੀਆ, ਪਤਾ ਨਹੀਂ ਕਿੱਦਾਂ ਕਿੰਨੀਆਂ ਦੁਨੀਆ ਆ ਕੇ ਚਲੇ ਜਾਣਗੀਆਂ, ਕਿੰਨੇ ਲੋਕ ਆ ਕੇ ਚਲੇ ਜਾਣਗੇ, ਪਰ Charanjit Ahuja ਦੁਬਾਰਾ ਨਹੀਂ ਪੈਦਾ ਹੋ ਸਕਦੇ।
ਜੀ।
ਕਿਉਂਕਿ ਉਹਨਾਂ ਲਈ ਮੈਂ ਪਿੱਛੇ ਦੋ ਲਾਈਨਾਂ ਵੀ ਲਿਖੀਆਂ ਸੀ ਕਿ ਚਰਨਜੀਤ ਤਾਂ ਬਹੁਤ ਹੋਣਗੇ ਦੁਨੀਆ ਦੇ ਵਿੱਚ ਐ ਪਰ, ਕਿ ਚਰਨਜੀਤ ਤਾਂ ਬਹੁਤ ਹੋਣਗੇ ਦੁਨੀਆ ਦੇ ਵਿੱਚ ਐ ਪਰ, ਉਹ ਨਹੀਂ ਕੋਈ ਬਣ ਸਕਦਾ ਜੋ ਬਾਦਸ਼ਾਹ ਸੁਰਾਂ ਦਾ ਹੈ।
ਜੀ।
ਜੀ ਜੀ
ਸਰ, ਤੁਸੀਂ 1000 ਤੋਂ ਜ਼ਿਆਦਾ ਗੀਤ ਲਿਖੇ ਹੋਏ ਨੇ, ਤੁਹਾਡੇ ਗੀਤਾਂ ਨੂੰ ਲੋਕਾਂ ਦੇ ਵੱਲੋਂ ਬੜਾ ਪਸੰਦ ਵੀ ਕੀਤਾ ਗਿਆ, ਹਮੇਸ਼ਾ ਬਹੁਤ ਪਿਆਰ ਮਿਲਿਆ ਹੈ।
ਜੀ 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 ਜੀ
ਪਰ ਅੱਜ ਕੱਲ੍ਹ ਕਿਤੇ ਤੁਸੀਂ ਗਾਇਬ ਲੱਗਦੇ ਹੋ, ਕੀ ਕਾਰਨ ਆ ਕਿ ਉਹ ਚੀਜ਼ ਤੁਸੀਂ ਵੀ ਕਿਤੇ ਨਾ ਕਿਤੇ ਮਹਿਸੂਸ ਕਰਦੇ ਹੋ ਕਿ ਹਾਂ, ਜਿਸ ਤਰੀਕੇ ਦੇ ਨਾਲ ਉਹ ਚੀਜ਼ਾਂ ਆ ਰਹੀਆਂ ਸੀ, ਹੁਣ ਕਿਉਂ ਨਹੀਂ ਹੋ ਪਾ ਰਹੀਆਂ ਹੋਣੀਆਂ?
ਜੀ ਬਿਲਕੁਲ। ਦੇਖੋ, ਇੱਕ ਤਾਂ ਥੋੜ੍ਹਾ ਜਿਹਾ ਸਮਾਂ ਚੇਂਜ ਹੁੰਦਾ ਹੈ ਨਾ, ਹਰ 5-7 ਸਾਲ 10 ਸਾਲ ਬਾਅਦ ਇੱਕ ਸਮਾਂ ਚੇਂਜ ਹੁੰਦਾ, ਟ੍ਰੈਂਡ ਚੇਂਜ ਹੁੰਦਾ। ਅਸੀਂ ਸ਼ੁਰੂ ਦੇ ਵਿੱਚੋਂ ਸਾਰੇ ਦੌਰਾਂ ਚੋਂ ਗੁਜ਼ਰੇ ਹਾਂ। ਅਸੀਂ ਜਿਹੜੇ ਤਵਿਆਂ ਦਾ ਯੁੱਗ ਵੀ ਦੇਖਿਆ, ਜਦੋਂ ਤਵੇ ਇਕੱਲੇ ਹੁੰਦੇ ਸੀ ਉਦੋਂ ਉਹ ਵੀ ਦੇਖਿਆ। ਉਸ ਤੋਂ ਬਾਅਦ CD ਆ ਗਈ, CD ਵੀ ਦੇਖੀ, ਫਿਰ ਕੈਸਟ ਆ ਗਈ, ਕੈਸਟ ਆ ਗਈ, ਕੈਸਟ ਵੀ ਦੇਖੀ, ਫਿਰ CD ਆ ਗਈ, ਪੈਨ ਡਰਾਈਵ ਆ ਗਈ, ਸਾਰਾ ਜ਼ਮਾਨਾ ਅਸੀਂ ਦੇਖਿਆ ਅੱਜ ਤੱਕ ਦਾ, ਡਾਊਨਲੋਡਿੰਗ ਅਪਲੋਡਿੰਗ ਤੱਕ ਦਾ। ਸੋ ਕਿਉਂਕਿ ਜੇ ਆਪਾਂ ਕਹਿ ਲਈਏ ਨਾ ਵੀ ਜਿਹੜੇ ਗਾਣੇ ਜਿੱਦਾਂ ਦੇ ਗੁਰੂ ਜੀ ਨੇ ਸਾਨੂੰ ਸਿਖਾਇਆ ਲਿਖਣੇ, ਜਾਂ ਅੱਛੇ ਅੱਛੇ ਗਾਣੇ ਜਿਨ੍ਹਾਂ ਨੂੰ ਅਸੀਂ ਅੱਛੀ ਸਟੋਰੀ, ਕਹਾਣੀ, ਗਾਣੇ ਦੇ ਵਿੱਚ ਕੋਈ ਗੱਲ ਹੋਣੀ, ਤੁਸੀਂ ਗਾਣਾ ਕੋਈ ਵੀ ਲਿਖੋ ਉਹਦੇ ਵਿੱਚ ਤੁਸੀਂ ਚਾਹੇ ਉਹ ਐਂਟਰਟੇਨਮੈਂਟ ਕਰਦਾ ਹੋਵੇ, ਪਰ ਉਹ 'ਚ ਕੋਈ ਗੱਲ ਹੋਵੇ ਕਿਸੇ ਨੂੰ ਕਹਿਣ ਵਾਸਤੇ, ਕੁਛ ਮੈਸੇਜ ਹੋਵੇ, ਸੁਨੇਹਾ ਹੋਵੇ।
ਜੀ।
ਗੁਰੂ ਜੀ ਦਾ ਇਹ ਕਹਿਣਾ ਸੀ ਵੀ ਉਹ ਲੌਂਗ ਟਾਈਮ ਗਾਣੇ ਚੱਲਦੇ ਨੇ।
ਜੀ।
ਅਤੇ ਉਹ ਸਾਨੂੰ ਲੱਗਦਾ ਕਿ ਕਾਫੀ ਦੇਰ ਤੋਂ ਉੱਦਾਂ ਦੇ ਲੋਕ ਜਿਹੜੇ ਮਿਊਜ਼ਿਕ ਕਰਨ ਵਾਲੇ ਲੋਕ ਜਾਂ ਉੱਦਾਂ ਦੇ ਜਿਹੜੇ ਆਪਾਂ ਕਹਿ ਲਈਏ ਸੁਣਨ ਵਾਲੇ ਵੀ, ਉੱਦਾਂ ਦੇ ਜਿਹੜੇ ਗਾਣਿਆਂ ਨੂੰ ਸੁਣਨ ਵਾਲੇ ਲੋਕ, ਪਰ ਹੁਣ ਫੇਰ ਦੁਬਾਰਾ ਤੋਂ ਜਿਹੜਾ ਦੌਰ ਦੁਬਾਰਾ ਫੇਰ ਸ਼ੁਰੂ ਹੋਇਆ ਅੱਛੇ ਲੋਕਾਂ ਨੂੰ, ਕਿਉਂਕਿ ਜਿਹੜੇ ਅੱਛੇ ਬੋਲ ਚੱਲਦੇ ਨੇ, ਜਿਵੇਂ ਆਪਾਂ ਗੱਲ ਕਰੀਏ ਸਤਿੰਦਰ ਸਰਤਾਜ ਦੀ ਗੱਲ ਕਰੀਏ, ਕੰਵਰ ਗਰੇਵਾਲ ਦੀ ਗੱਲ ਕਰੀਏ, ਹੋਰ ਬਹੁਤ ਸਾਰੇ ਇੱਦਾਂ ਦੇ ਆਰਟਿਸਟ ਨੇ ਹੈ ਨਾ ਜਿਹੜੇ ਉਹਨਾਂ ਗਾਣਿਆਂ ਦੇ ਨਾਲ ਚੱਲਦੇ ਨੇ।
ਜੀ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਸਾਰਾ ਮਤਲਬ ਫਿਲਮਾਂ ਦੇ ਵਿੱਚ ਮੇਰੇ ਗਾਣੇ ਹੈਗੇ ਨੇ ਜਿਹੜੇ ਫਿਲਮਾਂ ਦੇ ਵਿੱਚ ਰਿਕਾਰਡ ਹੋ ਕੇ ਆ ਰਹੇ ਨੇ ਅਤੇ ਵੈਸੇ ਵੀ ਆ ਰਹੇ ਨੇ ਕਾਫੀ ਗਾਣੇ।
ਜੀ, ਕੋਈ ਅਜਿਹਾ ਗੀਤ ਜਿਹੜਾ ਹਕੀਕਤ ਦੇ ਬੜਿਆ ਨੇੜੇ ਹੋਵੇ ਤੁਹਾਡਾ, ਜਾਂ ਹਕੀਕਤ ਦੇ ਉੱਪਰ ਹੀ ਤੁਸੀਂ ਲਿਖਿਆ ਹੋਵੇ?
ਜੀ ਬਿਲਕੁਲ, ਮੇਰਾ ਹੁਣੇ ਇੱਕ ਸਾਡੀ ਫਿਲਮ ਆ ਰਹੀ ਹੈ ਦੂਜਾ ਰੱਬ, ਇੱਕ ਗਾਣਾ ਦੂਜਾ ਰੱਬ, ਅਤੇ ਲੋਕੀ ਮੈਨੂੰ ਕਹਿੰਦੇ ਵੀ ਅਸੀਂ ਤਾਂ ਪਹਿਲਾਂ ਵੀ ਨਹੀਂ ਦੇਖਿਆ, ਤੂੰ ਦੂਜਾ ਰੱਬ ਇੱਦਾਂ ਦਾ ਕਿਹੜਾ ਦੇਖ ਲਿਆ ਤੂੰ, ਮਤਲਬ ਦੂਜਾ ਰੱਬ ਲਿਖ ਲਿਆ ਗਾਣਾ ਹੈ ਨਾ। ਅਤੇ ਉਹ ਜਿਹੜਾ ਫਿਰੋਜ਼ ਖਾਨ ਜੀ ਦਾ ਗਾਇਆ ਹੋਇਆ ਗਾਣਾ ਟਾਈਟਲ ਕਿ ਅੰਬਰਾਂ ਵਿੱਚ ਇੱਕ ਰੱਬ ਵਸਦਾ ਦੂਜਾ ਰੱਬ ਨੇ ਮਾਪੇ, ਤੇ ਉਹ ਗਾਣਾ ਜਿਹੜਾ ਬਹੁਤ ਜਲਦੀ ਮਾਰਕੀਟ 'ਚ ਰਿਲੀਜ਼ ਹੋਣਾ ਤੇ ਕਾਫੀ ਉਹਨੂੰ ਕਹਿ ਲਈਏ ਵੀ ਉਹ ਹਕੀਕਤ ਵੀ ਆ ਉਹ ਸਾਡੇ, ਕਿਉਂਕਿ ਮਾਂ ਪਿਓ, ਪਰਮਾਤਮਾ ਕਹਿੰਦਾ ਕਿ ਮੈਂ ਹਰ ਜਗ੍ਹਾ ਨਹੀਂ ਆ ਸਕਦਾ, ਮੈਂ ਤੁਹਾਨੂੰ ਮਾਂ ਪਿਓ ਦੇਤੇ, ਮੈਂ ਤੁਹਾਨੂੰ ਮਦਰ ਫਾਦਰ ਦੇਤੇ, ਜੇ ਤੁਸੀਂ ਮੈਨੂੰ ਪਾਉਣਾ ਤੁਸੀਂ ਇਹਨਾਂ ਦੀ ਸੇਵਾ ਕਰ ਲਓ, ਇਹਨਾਂ ਨੂੰ ਰੋਜ਼ ਦੇਖ ਲਿਆ ਕਰੋ, ਤੁਸੀਂ ਐਂ ਸਮਝੋ ਵੀ ਤੁਹਾਨੂੰ ਰੱਬ ਮਿਲ ਗਿਆ, ਹੈ ਨਾ।
ਜੀ ਜੀ।
ਮਾਂ ਦੀ ਪੂਜਾ, ਰੱਬ ਦੀ ਪੂਜਾ, ਪਿਓ ਰੱਬ ਵਰਗਾ ਜਾਪੇ, ਅੰਬਰਾਂ ਵਿੱਚ ਇੱਕ ਰੱਬ ਵਸਦਾ, ਦੂਜਾ ਰੱਬ ਨੇ ਮਾਪੇ। ਸੋ ਇਹ ਹਕੀਕਤ ਹੈ, ਅਸਲੀਅਤ ਹੈ, ਪਰ ਅਸੀਂ ਉਹਨੂੰ ਦੇਖ ਨਹੀਂ ਪਾਉਂਦੇ। ਅਸੀਂ ਜਿਹੜਾ ਦੂਰ ਕਿਤੇ ਉਹਦੇ ਵਿੱਚ ਹੈਗਾ ਕਿ ਕਹਿਣ ਸਿਆਣੇ ਦੂਰ ਵਸਿੰਦਾ ਨੀਲੀ ਛਤਰੀ ਵਾਲਾ, ਕਹਿਣ ਸਿਆਣੇ ਦੂਰ ਵਸਿੰਦਾ ਨੀਲੀ ਛਤਰੀ ਵਾਲਾ, ਧਰਤੀ ਤੇ ਝੱਟ ਆ ਜਾਂਦਾ ਜਦ ਮਾਪੇ ਫੇਰਨ ਵਾਲਾ।
ਵਾਹ ਜੀ ਵਾਹ।
ਤੇ ਜਦੋਂ ਮਾਂ ਪਿਓ ਕਹਿੰਦਾ ਮਾਂ ਪਿਓ ਦੀ ਮਾਂ ਇੱਕ ਬੇਨਤੀ ਕਰ ਦੇਵੇ ਨਾ, ਤਾਂ ਬੱਚਿਆਂ ਦਾ ਸਾਰਾ ਕੁਝ ਠੀਕ ਹੋ ਜਾਂਦਾ। ਇੰਨੀ ਪਾਵਰ, ਇੰਨੀ ਤਾਕਤ, ਕਿਉਂਕਿ ਉਹ ਪਰਮਾਤਮਾ ਦਾ ਰੂਪ ਨੇ।
ਜੀ।
ਤੇ ਇਹ ਦੂਜਾ ਰੱਬ ਇਸ ਕਰਕੇ ਉਹਨਾਂ ਨੂੰ ਕਹੇ, ਇਹ ਜਿਹੜੀ ਦੇਣ ਹੈ ਨਾ ਇੱਦਾਂ ਦੇ ਸ਼ਬਦਾਂ ਦੀ, ਇੱਦਾਂ ਦੇ ਸਬਜੈਕਟਾਂ ਦੀ, ਇਹ ਸਭ ਗੁਰੂ ਜੀ ਦੀ ਦੇਣ ਹੈ, ਆਹੂਜਾ ਸਾਹਿਬ ਦੀ। ਉਹਨਾਂ ਨੇ ਸਿਖਾਇਆ ਸਾਨੂੰ। ਮੇਰੇ ਕੋਲ ਅੱਜ ਵੀ ਉਹਨਾਂ ਦੇ ਲਿਖੇ ਹੋਏ ਹੈਂਡਰਾਈਟਿੰਗ, ਮੇਰੀ ਹੈਂਡਰਾਈਟਿੰਗ ਨੂੰ ਕੱਟ ਕੇ ਇਸ ਲਾਈਨ ਨੂੰ ਇੱਥੇ ਕਰ, ਇਸ ਲਾਈਨ ਨੂੰ ਇੱਥੇ ਕਰ, ਅੱਜ ਵੀ ਪਈ ਹੈ।
ਓਕੇ।
ਉਹਨਾਂ ਦੇ ਹੱਥ ਦੀ ਲਿਖਾਈ ਮੇਰੇ ਕੋਲ ਅੱਜ ਵੀ ਪਈ ਹੈ, ਹੈਂਡ ਰਿਟਨ।
ਜੀ।
ਤੇ ਮੈਂ ਗਾਣਾ ਲੈ ਗਿਆ, ਮੈਨੂੰ ਕਹਿੰਦੇ ਵੀ ਗਾਣਾ ਸਾਰਾ ਅੱਛਾ, ਹੁਣ ਕੰਮ ਕਰ ਤੂੰ, ਇਹ ਜਿਹੜੀ ਇਹ ਲਾਈਨ ਨਾ ਪਹਿਲੀ, ਇਹਨੂੰ ਇੱਥੇ ਲਿਆ, ਇਸ ਲਾਈਨ ਨੂੰ ਇੱਥੇ ਲਿਆ, ਇਹਨੂੰ ਇੱਥੇ ਲਿਆ, ਕਰਕੇ ਦੇਖ। ਮੈਂ ਕਿਹਾ ਗੁਰੂ ਜੀ ਇਹ ਤਾਂ ਬਹੁਤ ਅੱਛਾ ਬਣ ਗਿਆ। ਬਸ ਇਹ ਕਹਿੰਦੇ ਗੁਰਮੰਤਰ ਹੈ, ਇਹਨੂੰ ਫਾਲੋ ਕਰ ਲੇਗਾ ਤਾਂ ਬਸ ਜ਼ਿੰਦਗੀ 'ਚ ਅੱਛੇ ਗਾਣੇ ਲਿਖ ਪਾਏਗਾ।
ਤੁਹਾਡਾ ਇੱਕ Song ਸੀ ਰੱਬ ਵਰਗਾ ਸੀ ਤੇਰਾ ਯਾਰ ਵਰਗਾ, ਹਾਂ, ਉਹ ਕਿਵੇਂ ਲਿਖਿਆ ਸੀ, ਉਹਦੇ ਬਾਰੇ ਥੋੜਾ ਦੱਸੋ।
ਜਾਂ ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਗਾਣਾ ਵੀ ਸਮਝ ਲਓ ਜਦੋਂ ਅਸੀਂ ਪੜ੍ਹਦਾ ਸੀ ਮੈਂ ਉਦੋਂ ਕਾਲਜ ਦੇ ਵਿੱਚ, ਉਹ ਵੀ ਇੱਕ ਮੁੰਡੇ ਦੀ ਹਕੀਕਤ ਸੀ, ਕਹਾਣੀ ਸੀ ਅਸਲੀ। ਮੇਰਾ ਇੱਕ ਦੋਸਤ ਸੀ ਮੁੰਡਾ ਹੁਸ਼ਿਆਰਪੁਰ ਤੋਂ, ਮਨਜੀਤ ਉਹਦਾ ਨਾਮ ਸੀ, ਦਸੂਹੇ ਤੋਂ, ਤੇ ਉਹਦੀ ਕਹਾਣੀ ਸੀ ਬਿਲਕੁਲ। ਉਹ ਕਹਿੰਦਾ ਜੀ ਮੇਰੇ ਨਾਲ ਇੱਦਾਂ ਹੋਇਆ, ਇੱਦਾਂ ਹੋਇਆ, ਕੁੜੀ ਮੈਨੂੰ ਖੂਨ ਨਾਲ ਇੱਦਾਂ ਚਿੱਠੀ ਲਿਖਦੀ ਸੀ, ਮੈਨੂੰ ਇੱਦਾਂ ਐਂ ਕਰਦੀ ਸੀ, ਹੈ ਨਾ। ਗਾਣਾ ਉਹ ਸਾਰਾ ਸੇਮ ਹੂ ਬਹੂ ਜਿਹੜੀ ਉਹਦੀ ਸਟੋਰੀ ਹੈ, ਅੱਜ ਵੀ ਤੁਸੀਂ YouTube ਖੋਲ੍ਹੋਗੇ 10 ਤੋਂ ਲੈ ਕੇ 15,000 ਲੋਕ ਡੇਲੀ ਉਸ ਗਾਣੇ ਨੂੰ ਅੱਜ ਵੀ ਸੁਣਦੇ ਨੇ, ਔਰ ਉਹਨੂੰ ਤਕਰੀਬਨ ਤਕਰੀਬਨ 30 ਸਾਲ ਦੇ ਨੇੜੇ ਹੋ ਚੱਲੇ ਗਾਣਾ ਆਏ ਨੂੰ। ਅੱਜ ਵੀ ਉਹ ਮਤਲਬ ਪਤਾ ਨਹੀਂ ਕਿੰਨਾ 100 ਮਿਲੀਅਨ ਅੱਜ ਕਿੱਥੇ ਹੈਗਾ ਗਾਣਾ, ਕਿੰਨੀ ਜਗ੍ਹਾ, ਕਿੰਨੇ ਫਾਰਮੈਟ ਹੈ, ਕਿੰਨੇ ਪਲੇਟਫਾਰਮਾਂ 'ਤੇ ਪਿਆ ਹੋਇਆ, ਸਾਰੀ ਜਗ੍ਹਾ ਹੀ ਮਤਲਬ ਸੁਪਰ ਹਿੱਟ ਅੱਜ ਦੀ ਡੇਟ 'ਚ ਵੀ ਉਹ। ਕਿਉਂਕਿ ਜਦੋਂ ਵੀ ਤੁਸੀਂ ਕੋਈ ਕਹਾਣੀ ਲਿਖੋਗੇ, ਕਿਸੇ ਦੀ ਗੱਲ, ਸਮਾਜ ਦੇ ਵਿੱਚ ਵਾਪਰੀ ਗੱਲ, ਜ਼ਿੰਦਗੀ 'ਚ ਵਾਪਰੀ ਗੱਲ ਲਿਖੋਗੇ, ਤਾਂ ਉਹ ਹਮੇਸ਼ਾ ਲੌਂਗ ਟਾਈਮ ਚੱਲਦੀ ਹੈ। ਕੋਈ ਬਹੁਤ ਸਾਰੀ ਦੁਨੀਆ ਨੂੰ ਲੱਗਦਾ ਹੁੰਦਾ ਸ਼ਾਇਦ ਇਹ ਮੇਰੀ ਕਹਾਣੀ ਹੈ। ਹੁਣ ਜਿਵੇਂ ਮੈਂ ਤੁਹਾਨੂੰ ਦੂਜਾ ਰੱਬ ਦਿਖਾ, ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗੂ ਵੀ ਯਾਰ ਗੱਲ ਤਾਂ ਸਹੀ ਹੈ, ਸੁਣ ਕੇ ਪਤਾ ਲੱਗੂ ਵੀ ਯਾਰ ਹਾਂ ਇਹ ਤਾਂ ਨੇੜੇ ਹੀ ਆ ਆਪਣੇ ਰੱਬ, ਆਪਾਂ ਐਵੇਂ ਦੂਰ ਲੱਭਦੇ ਫਿਰਦੇ ਹਾਂ, ਆਪਾਂ ਇਹਨਾਂ ਨੂੰ ਲੱਭ ਲਏ, ਇਹਨਾਂ ਨੂੰ ਵੀ ਸੇਵਾ ਕਰ ਲੈਂਦੇ ਹਾਂ।
ਜੀ।
ਜੀ
ਸੋ ਸਰ, ਚੀਜ਼ਾਂ ਹੁਣ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ, ਹੈ ਨਾ, ਅਚਾਨਕ Charanjit Ahuja ਜੀ ਚਲੇ ਗਏ, ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ ਸਾਡੀ ਪੂਰੀ Punjabi music ਇੰਡਸਟਰੀ ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਬਿਲਕੁਲ ਜੀ, ਬਿਲਕੁਲ
ਤੇ ਤੁਹਾਡੇ ਵਰਗੇ ਲੋਕ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਹੈ, ਬੜੇ ਅੱਛੇ ਮੈਮਰੀਜ਼ ਨੇ ਉਹਨਾਂ ਦੇ ਕੋਲ, ਬੜਾ ਕੁਝ ਸਿੱਖਣ ਨੂੰ ਉਹਨਾਂ ਨੂੰ ਮਿਲਿਆ ਹੈ।
ਜੀ, ਜੀ
ਕਿਵੇਂ ਤੁਸੀਂ ਹੁਣ ਦੇਖ ਰਹੇ ਹੋ ਇੰਡਸਟਰੀ ਨੂੰ? ਕੀ ਲੱਗਦਾ ਕਿ ਇੱਦਾਂ ਦੇ ਜਿਹੜੇ ਲੋਕ ਨੇ ਉਹ ਕਦੀ ਆਉਣਗੇ ਜਾਂ ਦੁਬਾਰਾ ਉਹ ਚੀਜ਼ਾਂ ਇੰਡਸਟਰੀ ਦੇ ਵਿੱਚ ਹੋ ਸਕਦੀਆਂ ਨੇ ਜਾਂ ਫਿਰ ਨਹੀਂ? ਕਿਉਂਕਿ ਜੋ ਉਹਨਾਂ ਦਾ ਅਹੁਦਾ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੰਮ ਕੀਤਾ ਹੈ, ਉਹ ਤਾਂ ਅਸੀਂ ਸ਼ਾਇਦ ਉਨੀ ਤਾਰੀਫ, ਉਹਨਾਂ ਚੀਜ਼ਾਂ ਸ਼ਬਦਾਂ 'ਚ ਵੀ ਬਿਆਨ ਨਾ ਕਰ ਸਕੀਏ।
ਬਿਲਕੁਲ ਜੀ, ਨਹੀਂ ਇਹ ਮੈਂ ਤਾਂ ਇਹ ਕਹਿਣਾ ਵੀ ਨਹੀਂ ਜੋ ਅਸੀਂ ਅੱਖੀਂ, ਕਿਉਂਕਿ ਅਸੀਂ ਅੱਖੀਂ ਦੇਖਿਆ ਮਿਹਨਤ ਕਰਦੇ। ਹੁਣ ਤੁਸੀਂ ਕਿੰਨੇ ਗਾਣੇ ਮੈਂ ਦੱਸਾਂ, ਫੁੱਲਾਂ ਦੀ ਕੱਚੀ ਵਪਾਰ ਨੇ, ਕੰਡਿਆਂ ਦੇ ਭਾਅ ਸਾਨੂੰ ਤੋਲਣਾ, ਮੈਂ ਉੱਥੇ ਸੀ ਜਦੋਂ ਡਬਿੰਗ ਹੁੰਦੀ ਸੀ, ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਇਸ਼ਕੇ ਦੀ ਹੋਈ ਬਰਸਾਤ ਸਾਰੀ ਰਾਤ ਭਿੱਜਦੇ ਰਹੇ, ਹੰਸਰਾਜ ਜੀ ਦਾ ਗਾਣਾ, ਤੇ ਕਿੰਨੇ ਸਾਰੇ ਗਾਣਿਆਂ ਦਾ ਜ਼ਿਕਰ ਕਰਾਂ ਮੈਂ। ਮੈਂ ਉੱਥੇ ਹੁੰਦਾ ਸੀ ਜਦੋਂ ਇਹ ਗਾਣੇ ਡਬਿੰਗ ਹੋਈ ਹੈ, ਅਸੀਂ ਮਿਹਨਤ ਕਰਦੇ ਹੋਏ ਦੇਖਿਆ। ਅੱਜ ਦੀ ਡੇਟ ਮੰਨ ਲਓ, ਅੱਜ ਕੀ ਆਉਣ ਵਾਲੇ ਪੀੜ੍ਹੀਆਂ ਦੇ ਵਿੱਚ ਜ਼ਮਾਨੇ 'ਚ ਦੁਬਾਰਾ Charanjit Ahuja ਨਹੀਂ ਦੁਬਾਰਾ ਮਤਲਬ ਕੋਈ ਬਣ ਸਕਦਾ, ਨਾ ਕੋਈ ਪੈਦਾ ਹੋ ਸਕਦਾ, ਕਿਉਂਕਿ ਐਡਾ ਵੱਡਾ ਇਤਿਹਾਸ ਹੈ ਲਾਲ ਚੰਦ ਯਮਲਾ ਜੱਟ ਤੋਂ ਲੈ ਕੇ, ਤੇ ਜਿਹਨੂੰ ਵੀ ਹੱਥ ਲਗਾਇਆ ਗਿਆ, ਆਪਾਂ ਕਹਿੰਦੇ ਨੇ ਵੀ ਜਿਹੜਾ ਪਾਰਸ ਹੈ ਲੋਹੇ ਨਾਲ ਜਦੋਂ ਖਹਿ ਜਾਂਦਾ ਤੇ ਸਾਰਾ ਉਹ ਸੋਨਾ ਬਣ ਜਾਂਦਾ। ਤੇ ਗੁਰੂ ਜੀ ਕੋਲ ਜਿਹੜਾ ਵੀ ਜਾਂਦਾ ਸੀ ਆਰਟਿਸਟ, ਕਨਫਰਮ ਸੀ ਵੀ ਇਹ ਸਟਾਰ ਬਣ ਗਿਆ। ਪਹਿਲਾਂ ਕਨਫਰਮੇਸ਼ਨ ਹੁੰਦੀ ਸੀ, ਗੁਰੂ ਜੀ ਨੇ ਸੁਣ ਲਿਆ, ਇਹਨੂੰ ਰਿਕਾਰਡ ਕਰਨਾ ਤੇ ਮਤਲਬ ਪੱਕਾ। ਤੇ ਉਹ ਦੁਬਾਰਾ ਨਹੀਂ ਹੋ ਸਕਦਾ, ਕਿਉਂਕਿ ਉਨੀ ਮਿਹਨਤ, ਓਨਾ ਜਜ਼ਬਾ, ਓਨਾ ਜਨੂੰਨ ਸੰਗੀਤ ਦਾ ਨਹੀਂ ਹੋ ਸਕਦਾ। ਇੰਨੀ ਨੌਲੇਜ, ਮਤਲਬ ਗਾਣਿਆਂ ਦੀ ਨੌਲੇਜ, ਗੀਤ ਲਿਖਣ ਦੀ ਨੌਲੇਜ, ਗੀਤ ਇੰਨੇ ਅੱਛਾ ਗਾਉਂਦੇ, ਇੰਨਾ ਅੱਛਾ ਸੀ ਉਹ।
ਜੀ।
ਮਤਲਬ ਵੱਡੇ ਵੱਡੇ ਜਿਹੜੇ ਸਿੰਗਰ ਨੇ, ਕਈ ਵਾਰ ਤੁਸੀਂ ਦੇਖਿਆ ਹੋਣਾ ਵੀ ਉਹ ਆਪ ਪਿੱਛੇ ਗਾ ਕੇ ਗਵਾਉਂਦੇ ਨੇ ਉਹਨਾਂ ਨੂੰ, ਇੱਦਾਂ ਗਾ, ਹੈ ਨਾ, ਤੇ ਇੱਦਾਂ ਗਾ, ਉਹ ਦੱਸ ਕੇ, ਕਿਉਂਕਿ ਉਹ ਤਾਂ ਹੀ ਗਾ ਕੇ ਦੱਸ ਸਕਦੇ ਜੇ ਬੰਦੇ ਨੂੰ ਆਪ ਨੂੰ, ਕਿਉਂਕਿ ਬਚਪਨ ਤੋਂ ਉਹਨਾਂ ਨੇ ਸੰਗੀਤ ਜਿਹੜਾ ਹੰਢਾਇਆ, ਬੱਚਿਆਂ ਨੂੰ ਵੀ ਸੰਗੀਤ ਨਾਲ ਜੋੜਿਆ, ਪਰਿਵਾਰ ਨੂੰ। ਸਚਿਨ ਆਹੂਜਾ ਇੱਕ ਅੱਜ ਦੀ ਡੇਟ 'ਚ ਅੱਜ ਦੇ ਸੰਗੀਤਕਾਰ ਨੇ, ਵੱਡਾ ਨਾਮ ਹੈ, ਉਹ ਸੰਗੀਤ ਨਾਲ। ਪੰਕਜ ਆਹੂਜਾ ਜਿਹੜੇ ਇੰਜੀਨੀਅਰ ਨੇ, ਟੌਪ ਦੇ ਸਾਡੀ ਇੰਡਸਟਰੀ ਦੇ ਇੰਜੀਨੀਅਰ ਨੇ, ਉਹਨਾਂ ਦਾ ਬਹੁਤ ਵੱਡਾ ਸਾਰਾ ਪਰਿਵਾਰ ਉਹਨਾਂ ਸੰਗੀਤਕ। ਬੀਬੀ ਜੀ ਹੋਣੀ ਸਾਡੇ ਗੁਰੂ ਮਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਨਾ, ਉਹਨਾਂ ਦੀ ਬਹੁਤ ਵੱਡੀ ਦੇਣ ਹੈ ਜਿਨ੍ਹਾਂ ਨੇ ਇਸ ਪਰਿਵਾਰ ਨੂੰ ਇੰਨਾ ਸਮਾਂ ਦਿੱਤਾ ਪਰਫੈਕਟ ਹੋਣ ਵਾਸਤੇ, ਬਹੁਤ ਵੱਡਾ, ਕਿਉਂਕਿ ਗੁਰੂ ਜੀ ਦਾ ਬਹੁਤ ਲੰਮਾ ਸਮਾਂ ਜਿਹੜਾ ਜ਼ਿਆਦਾ ਸਟੂਡੀਓ ਦੇ ਵਿੱਚ ਹੀ ਗੁਜ਼ਰਦਾ ਸੀ, ਕਿਉਂਕਿ ਰਾਤਾਂ ਨੂੰ ਲੇਟ ਹੋ ਜਾਣਾ, ਸ਼ੂਟਿੰਗਾਂ, ਮੀਟਿੰਗਾਂ, ਬਹੁਤ।
ਜੀ। ਜੀ।
ਅਸੀਂ ਮਤਲਬ ਇਹ ਹੈਗਾ ਕਿ ਸ਼ਬਦਾਂ ਤੋਂ ਬਾਅਦ ਦੀ ਗੱਲ ਹੈ ਇਹ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਅਗਰ ਅਸੀਂ ਕਹੀਏ ਇਤਿਹਾਸ ਲਿਖਣਾ ਹੋਵੇ ਗੁਰੂ ਜੀ ਦਾ, ਜਾਂ ਨਹੀਂ ਲਿਖ ਸਕਦੇ। ਬਹੁਤ ਸਾਰੀਆਂ ਗੱਲਾਂ, ਘਟਨਾਵਾਂ ਚੰਗੀਆਂ, ਬਹੁਤ ਕੁਛ ਉਹਨਾਂ ਦਾ ਜਿਹੜਾ ਹੈਗਾ ਮਤਲਬ ਅਭੁੱਲ ਹੈ, ਮਤਲਬ ਦੁਬਾਰਾ ਆ ਹੀ ਨਹੀਂ ਸਕਦਾ ਉਹ ਜਿਹਨੂੰ ਕਹਿ ਸਕੀਏ।
ਜੀ।
ਜੀ
ਸੋ ਸਰ, ਬਹੁਤ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਐਂਡ Charanjit Ahuja ਜੀ ਨੂੰ ਲੈ ਕੇ ਉਹਨਾਂ ਦੀ ਜ਼ਿੰਦਗੀ ਦੇ ਕੁਝ ਖੂਬਸੂਰਤ ਪਲਾਂ ਨੂੰ ਸਾਡੇ ਸਭ ਦੇ ਨਾਲ ਤੁਸੀਂ ਸਾਂਝਾ ਕੀਤਾ।
ਜੀ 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 ਜੀ
ਬੇਸ਼ੱਕ ਉਹ ਸਾਡੇ ਵਿੱਚ ਨਹੀਂ ਆ, ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਸਾਡੇ ਨਾਲ, ਸਾਡੇ ਵਿੱਚ ਰਹਿਣਗੀਆਂ ਐਂਡ ਜਦੋਂ ਵੀ ਤੁਹਾਡੇ ਨਾਲ ਮੁਲਾਕਾਤ ਹੋਏਗੀ ਤਾਂ ਹਮੇਸ਼ਾ ਕੁਛ ਨਾ ਕੁਛ ਤੁਸੀਂ ਉਹਨਾਂ ਦੇ ਬਾਰੇ ਸਾਨੂੰ ਦੱਸਦੇ ਰਹੋਗੇ, ਚਾਹੇ ਆਪਾਂ ਸੁਣਦੇ ਰਵਾਂਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇੰਡਸਟਰੀ ਦੇ ਵਿੱਚ ਇੰਨੇ ਸਾਰੇ ਕਲਾਕਾਰਾਂ ਨੂੰ ਮੌਕਾ ਦਿੱਤਾ, ਇੰਨੇ ਸਾਰੇ ਕਲਾਕਾਰਾਂ ਨੂੰ ਬਣਾਇਆ ਜੋ ਅੱਜ ਜ਼ਿੰਦਗੀ ਦੇ ਵਿੱਚ ਇੱਕ ਅੱਛੇ ਮਕਾਮ ਤੇ ਨੇ।
ਜੀ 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 ਬਿਲਕੁਲ ਜੀ, ਮੁਕਾਮ ਤੇ ਨੇ ਜੀ।
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ, thank you so much.
ਜੀ, thank you, ਸਤਿ ਸ਼੍ਰੀ ਅਕਾਲ ਜੀ, thank you.
ਸੋ ਇਹ ਸਨ ਮੇਰੇ ਨਾਲ ਭੱਟੀ ਭੜੀਵਾਲਾ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ। ਭੱਟੀ ਭੜੀਵਾਲਾ ਜੀ ਦੀ ਸ਼ੁਰੂਆਤ ਵੀ Charanjit Ahuja ਜੀ ਦੇ ਨਾਲ ਹੀ ਹੋਈ ਸੀ। ਇੰਡਸਟਰੀ ਦੇ ਵਿੱਚ ਇੱਕ ਬੜਾ ਅੱਛਾ ਨਾਮ ਉਹਨਾਂ ਨੇ ਆਪਣੇ ਦਮ ਤੇ ਬਣਾਇਆ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਇੰਟਰਵਿਊ ਪਸੰਦ ਆਇਆ ਹੋਵੇਗਾ। ਲੇਟੈਸਟ ਅਪਡੇਟ ਨੂੰ ਜਾਣਨ ਲਈ ਤੁਸੀਂ ਦੇਖਦੇ ਰਹੋ PTC punjabi. ਸਤਿ ਸ਼੍ਰੀ ਅਕਾਲ।